ਅੱਛਾ, ਇਹ ਹੁਣ ਤਰੀਕ ਦਾ ਬੜਾ ਭੁਲੇਖਾ ਹੈ ਸਾਰਿਆਂ ਨੂੰ ਵੀ ਕੀ ਜਿਹੜਾ 21 ਜਨਵਰੀ ਤੋਂ ਪਹਿਲਾਂ ਆਇਆ ਉਹਦੇ ਤੇ ਨਹੀਂ ਲੱਗਣਾ ਜਾਂ ਉਸ ਤੋਂ ਬਾਅਦ ਚ ਨਹੀਂ ਆਇਆ, ਜਾਂ ਜਦੋਂ ਤੁਸੀਂ ਕੇਸ ਲਾਇਆ ਆ ਉਹਦੇ ਤੋਂ 2 ਸਾਲ ਦੀ ਆਪਾਂ ਗੱਲ ਕਰ ਰਹੇ ਹਾਂ ਜਾਂ ਐਂਟਰੀ ਤੋਂ 2 ਸਾਲ ਦੀ ਗੱਲ ਕਰ ਰਹੇ ਹਾਂ। ਇਹ ਥੋੜਾ ਜਿਹਾ ਐਕਸਪਲੇਨ ਕਰੋ ਵੀ ਇਹ 2 ਸਾਲ ਦਾ ਰੌਲਾ ਕੀ ਆ, ਵੀ ਇਹ ਇੱਕ ਕੋਈ ਕੱਟ ਆਫ ਡੇਟ ਹੈ ਇਹਦੀ ਜਾਂ ਤੁਹਾਡੇ ਹਰ ਇੱਕ ਬੰਦੇ ਦੇ ਹਿਸਾਬ ਦੇ ਨਾਲ ਇਹ 2 ਸਾਲ ਚੇਂਜ ਹੋਣੇ ਆ?
ਥੋੜੀ ਜਿਹੀ ਲੰਬੀ ਡਿਸਕਸ਼ਨ ਆ, ਐਡਾ ਸੌਖਾ ਇਹਦਾ ਆਨਸਰ ਨਹੀਂ ਹੈਗਾ।
ਠੀਕ ਹੈ ਜੀ।
ਤੇ ਆਪਾਂ ਨਾ ਕੁਛ ਇੱਕ ਪੁਆਇੰਟ ਕਵਰ ਕਰਾਂਗੇ, ਉਹਦੇ ਵਿੱਚ ਕਾਫੀ ਸਾਰੀ ਜਿਹੜੀ ਇਹ ਕਲੈਰੀਫਿਕੇਸ਼ਨ ਜਿਹੜੀ ਆ ਜਾਣੀ ਆ। ਸੋ ਮੇਨ ਸਭ ਦਾ ਸਵਾਲ ਇਹੀ ਆ, ਸਾਰੇ ਲੋਕਾਂ ਦਾ ਸਵਾਲ ਇਹੀ ਆ ਜਿਹੜੇ ਸਾਨੂੰ ਇਸ ਵੇਲੇ ਸੁਣ ਰਹੇ ਆ ਕਿ ਮੈਂ ਆ ਕੇ ਅਸਾਈਲਮ ਲਾਤਾ ਇਮੀਗ੍ਰੇਸ਼ਨ ਕੋਰਟ 'ਚ, ਮੇਰਾ ਕੀ ਬਣੂਗਾ?
ਜੀ।
ਇਹ ਉਹ ਵਾਲਾ ਸਵਾਲ ਆ ਜਿਹਦਾ ਆਨਸਰ ਤੁਹਾਨੂੰ ਇੱਥੇ ਮਿਲਣਾ Punjabi Radio ਦੇ ਉੱਤੇ। ਇਹਦਾ ਆਨਸਰ ਅਜੇ ਨਹੀਂ ਹੈਗਾ। ਸੋ ਕੀ ਇਹ ਲੋਕ ਸੇਫ ਹੈਗੇ ਆ? ਆਨਸਰ ਹੈਗਾ ਕਿ ਇਹ ਲੋਕ ਵੀ ਸੇਫ ਜਿਹੜੇ ਨਹੀਂ ਹੈਗੇ ਆ। ਕਿਉਂ ਨਹੀਂ ਸੇਫ ਹੈਗੇ ਆ, ਉਹਦੇ ਬਾਰੇ ਆਪਾਂ ਜਿਹੜੀ ਗੱਲ ਕਰਾਂਗੇ, ਠੀਕ ਆ। ਪਹਿਲਾਂ ਤਾਂ ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਸੀਗਾ, ਉਹਨੇ ਗਾਈਡੈਂਸ ਦਿੱਤੀ ਖੁਦ ਆਪਣੇ ਜਿਹੜੇ EMPLOYEEਆਂ ਨੂੰ ਕਿ ਕੀ ਉਹਨਾਂ ਨੇ ਦੇਖਣਾ, ਠੀਕ ਆ।
ਐਪਲੀਕੇਸ਼ਨ ਦੀ। ਹੂੰ ਹੂੰ ਹੂੰ
ਉਹ ਕਹਿੰਦੇ ਕਿ ਜਿਹੜੀ ਐਕਸਪੀਡਾਈਟਡ ਰਿਮੂਵਲ ਆ, ਇਹਨੂੰ ਆਪਾਂ ਸੇਮ ਤਰੀਕੇ ਨਾਲ ਇੰਟੀਰੀਅਰ ਦੇ ਵਿੱਚ ਯੂਐਸ ਦੇ ਵਿੱਚ ਵੀ ਉਸੇ ਤਰੀਕੇ ਨਾਲ ਆਪਾਂ ਜਿਹੜਾ ਲਾਗੂ ਕਰਨਾ ਜਿੱਦਾਂ ਆਪਾਂ ਬਾਰਡਰ ਤੇ ਕਰਦੇ ਸੀਗੇ।
ਓਕੇ।
ਇਹਦਾ ਮਤਲਬ ਇਹ ਹੈਗਾ ਕਿ ਭਾਵੇਂ ਜਿਹੜੇ ਬਾਈਡਨ ਸਰਕਾਰ ਨੇ ਪਰੋਲ ਵੰਡੀ ਸੀਗੀ, ਹਿਊਮੈਨਿਟੇਰੀਅਨ ਪਰੋਲ ਹੋ ਗਈ, ਜਿਹੜੇ ਯੂਕਰੇਨ ਵਾਲਿਆਂ ਨੂੰ ਪਰੋਲ ਸੀਗੀ, ਸੋ ਕਾਫੀ ਜਿਹੜੀ ਪਰੋਲ ਤਾਂ ਇਹਨੇ ਆਂਦੇ ਕੈਂਸਲ ਕਰਤੀ ਸੀ, ਇਹਨੇ ਕਿਹਾ ਕੈਂਸਲ ਕਰੋ। ਜਿਹਨਾਂ ਨੂੰ ਹੁਣ ਜਿਹੜੇ ਦਿੱਤੇ, ਇਹ ਕਹਿੰਦੇ ਕਿ ਉਹਨਾਂ ਨੂੰ ਤੁਸੀਂ ਭਾਵੇਂ ਉਹ ਲੀਗਲੀ ਵੀ ਆਏ ਆ, ਜਿਹੜੇ ਬਾਈਡਨ ਸਰਕਾਰ ਕਹਿੰਦੀ ਪੋਰਟ ਰਾਹੀਂ ਆਣਾ, ਏਦਾਂ ਕਰਨਾ, ਓਦਾਂ ਕਰਨਾ, ਇਹ ਕਹਿੰਦੇ ਪਹਿਲਾਂ ਤਾਂ ਉਹਨਾਂ ਨੂੰ ਵੀ ਚੱਕੋ, ਕਿਉਂਕਿ ਪੈਰੋਲ ਸਾਰਿਆਂ ਦੀ ਜਿਹੜੀ ਰਿਵੋਕ ਇਹਨਾਂ ਨੇ ਕਰਤੀ ਆ ਜੇ ਉਹਨਾਂ ਨੂੰ 2 ਸਾਲ ਤੋਂ ਘੱਟ ਹੋਏ ਆ।
ਠੀਕ ਹੈ।
ਜਿਹੜਾ ਕੱਚਾ ਬੰਦਾ, ਠੀਕ ਆ, ਨਾਨ ਸਿਟੀਜ਼ਨ ਜਿਹੜਾ ਹੈਗਾ, ਜੇ ਤੁਹਾਨੂੰ ਲੱਗਦਾ ਕਿ ਉਹ ਉੱਤੇ ਐਕਸਪੀਡਾਈਟਡ ਰਿਮੂਵਲ ਲੱਗਦੀ ਹੈ, ਆਹ ਚੀਜ਼ ਨੂੰ ਬੜੇ ਧਿਆਨ ਨਾਲ ਸੁਣਿਓ, ਠੀਕ ਆ। ਇਹ ਚੀਜ਼ ਦੇ ਬਾਰੇ ਹੁਣ ਕੀ ਚੀਜ਼ ਸੀਗੀ ਕਿ ਇਹ ਚੀਜ਼ ਬਾਰੇ ਆਪਾਂ ਖੁੱਲ ਕੇ ਗੱਲ ਕਰ ਸਕਦੇ ਹਾਂ ਤੇ ਕਈ ਬੰਦੇ ਇਸ ਬਾਰੇ ਖੁੱਲ ਕੇ ਗੱਲ ਨਹੀਂ ਕਰਦੇ ਹੈਗੇ।
ਹਾਂਜੀ।
ਇਹ ਹੁਣ ਕੀ ਇਹ ਇੱਕ ਡਰ ਵਾਲੀ ਗੱਲ ਹੈਗੀ ਆ? ਬਿਲਕੁਲ ਇਹ ਡਰ ਵਾਲੀ ਗੱਲ ਹੈਗੀ ਆ। ਡਰ ਵਾਲੀ ਗੱਲ ਕੀ ਹੈਗੀ ਆ ਕਿ ਉਹਨਾਂ ਨੇ ਆਪਣੇ ਮੈਮੋ ਦੇ ਵਿੱਚ ਕੀ ਕਿਹਾ DHS ਨੇ ਆਪਣੇ ਮੁਲਾਜ਼ਮਾਂ ਨੂੰ ਕਿ ਜੋ ਵੀ ਤੁਸੀਂ ਸਟੈਪ ਜਿਹੜੇ ਨੈਸੈਸਰੀ ਲੈ ਸਕਦੇ ਆ, ਤੁਸੀਂ ਉਹ ਸਟੈਪ ਨੈਸੈਸਰੀ ਲਓ। ਉਹਦੇ ਵਿੱਚ ਉਹਨਾਂ ਨੇ ਸਪੈਸ਼ਲੀ ਲਿਖਿਆ ਕਿ ਔਨਗੋਇੰਗ ਜਿਹੜੀਆਂ ਰਿਮੂਵਲ ਪ੍ਰੋਸੀਡਿੰਗ ਆ, ਜਿਹੜੇ ਲੋਕਾਂ ਦੇ ਕੇਸ ਚੱਲਦੇ ਆ, ਜਿਨ੍ਹਾਂ ਨੇ ਅਸਾਈਲਮ ਫਾਈਲ ਕਰਤੀ ਸੀਗੀ ਆਂਦੇ ਹੀ, ਜਾਂ ਜਿਹਨਾਂ ਨੂੰ ਭਾਵੇਂ ਪੈਰੋਲ ਵੀ ਮਿਲਿਆ, ਉਹ ਕਹਿੰਦੇ ਸਟੈਪਸ ਤੁਸੀਂ ਉਹਨਾਂ ਦੀ ਰਿਮੂਵਲ ਪ੍ਰੋਸੀਡਿੰਗ ਨੂੰ ਟਰਮੀਨੇਟ ਕਰੋ।
ਹੂੰ ਹੂੰ
ਤੁਸੀਂ ਕੋਰਟਾਂ ਦੇ ਵਿੱਚ ਜਾਓ, ਉਹਨਾਂ ਦੀ ਮੋਸ਼ਨ ਟੂ ਡਿਸਮਿਸ ਜਿਹੜੀ ਫਾਈਲ ਕਰੋ, ਜਿਹਨੂੰ PD ਕਹਿੰਦੇ ਆ, ਉਹ ਕਰਨ ਤੋਂ ਬਾਅਦ ਤੁਸੀਂ ਉਹਨਾਂ ਨੂੰ ਫਿਰ ਦੁਬਾਰਾ ਐਕਸਪੀਡਾਈਟਡ ਰਿਮੂਵਲ ਕਰਕੇ ਵਾਪਸ ਤੋਰੋ।
ਅੱਛਾ, ਕੇਸ ਬੰਦ ਕਰਕੇ ਤੇ ਤੋਰ ਦੋ।
ਹਾਂ, ਕਹਿਣ ਦਾ ਮਤਲਬ ਹੈਗਾ ਕਿ ਜਿਹੜੇ ਤਾਂ ਲੋਕਾਂ ਨੇ ਕੁਝ ਵੀ ਨਹੀਂ ਫਾਈਲ ਕੀਤਾ, ਕੱਚੇ ਆ, ਉਹਨਾਂ ਦਾ ਚਲੋ ਨੋ ਕੁਐਸਚਨ ਆਸਕ ਸੀਗਾ, ਉਹਨਾਂ ਨੂੰ ਤਾਂ ਚੱਕ ਕੇ ਫੜ ਕੇ, ਭਾਵੇਂ ਉਹ ਬਾਰਡਰ ਦੇ ਲਾਗੇ ਆ, ਭਾਵੇਂ ਉਹ ਇਨਲੈਂਡ ਵੀ ਰਹਿ ਰਹੇ ਆ, ਜਿਹਨਾਂ ਨੂੰ 2 ਸਾਲ ਤੋਂ ਘੱਟ ਹੋਏ ਸੀਗੇ, ਉਹਨਾਂ ਨੂੰ ਤਾਂ ਸਿੱਧੇ 7 ਦਿਨ ਚ ਉਹ ਜਹਾਜ਼ ਚਾੜ ਸਕਦੇ ਆ। ਜਹਾਜ਼ ਇਹ ਚੜ ਰਹੇ ਆ, ਫਲਾਈਟਾਂ ਤੁਹਾਡੇ ਮੂਹਰੇ ਜਾਣੀਆਂ, ਦੂਜੀ ਵਾਲੀ ਤਿਆਰ ਆ, ਤੀਜੀ ਵਾਲੀ ਵੀ ਤਿਆਰ ਹੋ ਜਾਣੀ ਆ।
ਤਿਆਰ।
ਜਿਹੜੇ ਲੋਕੀ 2 ਸਾਲਾਂ ਦੇ ਵਿੱਚ ਆ ਗਏ ਸੀਗੇ, ਜਿਨ੍ਹਾਂ ਨੇ ਅਸਾਈਲਮ ਦਾ ਆਪਣਾ ਕੇਸ ਜਿਹੜਾ ਲਾਤਾ, ਉਹਨੂੰ ਸਿੱਧੇ ਤੌਰ ਤੇ ਉਹ ਵਾਪਸ ਨਹੀਂ ਭੇਜ ਸਕਦੇ। ਉਹਦੇ ਨਾਲ ਉਹ ਕੋਰਟ ਦੇ ਵਿੱਚ ਜਾ ਕੇ ਜੱਜ ਸਾਹਿਬ ਨਾਲ ਡੀਲਿੰਗ ਕਰਨੀ ਪੈਣੀ ਆ ਤੇ ਉਹਨਾਂ ਨੂੰ ਇੰਸਟਰਕਸ਼ਨ ਇਹ ਹੈ ਕਿ ਇਹਨਾਂ ਦੇ ਕੇਸ ਜਿਹੜੇ ਹੈਗੇ, ਮੋਸ਼ਨ ਟੂ ਟਰਮੀਨੇਟ ਫਾਈਲ ਕਰੋ। ਆਉਣ ਵਾਲੇ ਮਹੀਨਿਆਂ ਦੇ ਵਿੱਚ ਆਪਾਂ ਕੀ ਦੇਖਣਾ ਕਿ ਜਿਹੜੇ ਵੀ ਲੋਕ 2023 24 ਦੇ ਵਿੱਚ ਜਿਹੜੇ ਆਏ ਸੀਗੇ, ਇਹ ਡਿਪੈਂਡ ਕਰਦਾ ਹੁਣ ਬੰਦਾ ਫੜਿਆ ਕਦੋਂ ਜਾਂਦਾ, ਠੀਕ ਆ, ਭਾਵੇਂ ਉਹਨਾਂ ਦੀ ਮਾਸਟਰ ਹੀਅਰਿੰਗ ਆ ਰਹੀ ਆ, ਭਾਵੇਂ ਉਹਨਾਂ ਦੀ ਇੰਡੀਵਿਜੂਅਲ ਹੀਅਰਿੰਗ ਆ ਗਈ ਆ, ਜੇ ਹਵਾ ਉਧਰਲੇ ਪਾਸੇ ਨੂੰ ਚੱਲ ਪਈ, ਜਿਹੜੀ ਕਿ ਉਹਨਾਂ ਨੇ ਕਿਹਾ ਚੱਲਣੀ ਹੈਗੀ ਆ, ਬਸ ਮੈਟਰ ਆਫ ਟਾਈਮ ਆ ਕਿ ਪਹਿਲਾਂ ਉਹਨਾਂ ਨੇ ਕ੍ਰਿਮੀਨਲ ਚਾੜਨੇ ਆ, ਫਿਰ ਉਹਨਾਂ ਨੇ ਜਿਹਨਾਂ ਦੇ ਆਲਰੇਡੀ ਰਿਮੂਵਲ ਆਰਡਰ ਆ ਉਹ ਵਾਲੇ ਚਾੜਨੇ ਆ, ਉਸ ਤੋਂ ਬਾਅਦ ਉਹਨਾਂ ਨੇ ਨੰਬਰ ਲਾਣਾ ਜਿਹੜੇ ਲੋਕੀ ਭਾਵੇਂ ਉਹਨਾਂ ਦੇ ਕੇਸ ਚੱਲਦੇ ਆ। ਸੋ ਇਹ ਜਿਹੜੀ ਹੁਣ ਦੋ ਵਾਲੀ ਤੁਸੀਂ 2 ਸਾਲ ਵਾਲੀ ਗੱਲ ਜਿਹੜੀ ਪੁੱਛੀ ਕਿ ਡੇਟ ਕਦੋਂ ਤੋਂ ਮੰਨਣੀ ਆ, ਠੀਕ ਹੈ, ਐਦਾਂ ਕੋਈ ਡੇਟ ਨਹੀਂ ਹੈਗੀ।
ਹੂੰ ਹੂੰ ਹੂੰ
ਇਹ ਹੈਗਾ ਕਿ ਜਿੱਦਣ ਬੰਦੇ ਨੂੰ ਫੜਿਆ ਉਹਨਾਂ ਨੇ, ਜਿੱਦਣ ਉਹਨਾਂ ਦੇ ਅੜਿੱਕੇ ਆਇਆ, ਉਸ ਤੋਂ ਪਿੱਛੇ ਜਾ ਕੇ ਆਪਾਂ 2 ਸਾਲ ਦੇਖਣੇ ਆ। ਸੋ ਤੁਸੀਂ ਬਸ ਇਹੀ ਦੁਆ ਕਰੋ ਕਿ ਇਹ ਜਿਹੜਾ ਆਪਣਾ ਫੋਕਸ ਹੈਗਾ ਕ੍ਰਿਮੀਨਲ ਨਾਲ, ਹੋਰ ਜਿਹੜੀਆਂ ਚੀਜ਼ਾਂ ਦੇ ਵੱਲ, ਠੀਕ ਆ, ਹੋਰ ਜਿਹੜੇ ਇਹਨਾਂ ਦੇ ਪੰਗੇ ਆ, ਉਧਰ ਨੂੰ ਇਹ ਆਪਣਾ ਫੋਕਸ ਰੱਖਣ ਕਿ ਤੁਹਾਡਾ ਟਾਈਮ ਜਿਹੜਾ ਟੱਪਦਾ ਰਵੇ, ਠੀਕ ਆ, ਤੇ ਤੁਹਾਨੂੰ ਇੱਥੇ ਆਏ ਨੂੰ 2 ਸਾਲ ਤੋਂ ਉੱਤੇ ਹੋ ਜਾਣ, ਠੀਕ ਆ।
ਹੂੰ
ਜੇ ਤੁਹਾਨੂੰ ਇੱਥੇ ਅਮਰੀਕਾ ਦੇ ਵਿੱਚ ਆਏ ਨੂੰ 2 ਸਾਲ ਤੋਂ ਉੱਤੇ ਹੋ ਗਏ ਆ ਤੇ ਤੁਹਾਡੇ ਤੇ ਐਕਸਪੀਡਾਈਟਡ ਰਿਮੂਵਲ ਜਿਹੜਾ ਨਹੀਂ ਲੱਗ ਸਕਦਾ, ਠੀਕ ਆ। ਪਰ ਇਹਦੇ ਵਿੱਚ ਵੀ ਦੋ ਚਾਰ ਤੁਹਾਨੂੰ ਗੱਲਾਂ ਜਿਹੜੀਆਂ ਕਰਾਂਗੇ ਕਿ ਫਿਰ ਵੀ ਤੁਸੀਂ ਪ੍ਰੋਬਲਮ 'ਚ ਕਦੋਂ ਆ ਸਕਦੇ ਆ, ਠੀਕ ਆ। ਸੋ ਮੁੱਖ ਦੀ ਗੱਲ ਇਹਦੇ ਵਿੱਚ ਇਹ ਹੈ ਰਾਜਕਰਨ ਜੀ, ਜਿਹੜਾ ਤੁਸੀਂ ਸਵਾਲ ਪੁੱਛਿਆ ਸੀਗਾ, ਮੰਨ ਲਓ ਕਿ ਜੇ ਮੇਰਾ ਭਾਵੇਂ ਖੁਦ ਦਾ ਹੀ ਕੋਈ ਕਲਾਇੰਟ ਆ, ਉਹ 2024 ਦੇ ਵਿੱਚ ਆਇਆ ਸੀਗਾ, ਉਹਨੇ ਸਟੈਂਡਰਡ ਜਿਹੜਾ ਆ ਕੇ ਆਪਣਾ ਕੇਸ ਲਾਤਾ, ਵਰਕ ਪਰਮਿਟ ਉਹ ਆ ਗਿਆ, ਭਾਵੇਂ ਉਹਨੇ ਡਰਾਈਵਰ ਲਾਇਸੈਂਸ ਬਣਾ ਲਿਆ, ਭਾਵੇਂ ਉਹ ਟਰੱਕ ਚਲਾਉਣ ਲੱਗ ਪਿਆ, ਪਰ ਅਜੇ ਉਹ 2 ਸਾਲ ਤੋਂ ਘੱਟ,
ਹੂੰ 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 ਹੂੰ
ਉਹਦੇ ਵਿੱਚ ਲੋਡ ਲੈ ਕੇ ਉਹ ਗਿਆ ਹੋਇਆ ਵਾ ਤੇ ਪਿੱਛੋਂ ਦੀ ਮੰਨ ਲਓ ਕਿ ਜੇ ਸਰਕਾਰ ਨੇ ਕਹਿਤਾ ਕਿ ਆਪਾਂ ਮੋਸ਼ਨ ਟੂ ਡਿਸਮਿਸ ਆ, ਉਹਦੇ ਵਿੱਚ 10 ਦਿਨ ਤੁਹਾਡੇ ਵਕੀਲ ਕੋਲ ਹੁੰਦਿਆਂ ਨੂੰ ਚੈਲੰਜ ਕਰਨ ਲਈ, ਡਿਪੈਂਡਿੰਗ ਕਿਹੜੇ ਜੱਜ ਦੇ ਮੂਹਰੇ ਆ, ਤੇ ਕਈ ਲੋਕਾਂ ਨੂੰ ਪਤਾ ਆਲਰੇਡੀ ਕਿ ਬਿਨਾਂ ਉਹਨਾਂ ਦੀ ਤਰੀਕ ਦੇ ਵੀ ਮੋਸ਼ਨ ਟੂ ਡਿਸਮਿਸ ਟਰਮੀਨੇਟ ਜਿਹੜਾ ਗ੍ਰਾਂਟ ਕੀਤਾ ਸੀਗਾ, ਜੇ ਉਹਨਾਂ ਦਾ ਕੇਸ ਡਿਸਮਿਸ ਹੋ ਜਾਂਦਾ, ਠੀਕ ਆ, ਉਹ ਸਰਕਾਰ ਨੇ ਬਿਲਕੁਲ ਸੋਚ ਕੇ ਟਾਰਗੇਟ ਕਰਨਾ ਨਾ ਕਿ ਆਹ ਬੰਦੇ ਦਾ ਕੇਸ ਡਿਸਮਿਸ ਕਰੋ, ਤੇ ਮਤਲਬ ਕਿ ਫਿਰ ਉਹ ਜਿਹੜਾ ਬੰਦਾ ਹੈਗਾ ਉਹ ਚੱਕਿਆ ਜਾ ਸਕਦਾ, ਉਹਨੂੰ ਡਿਟੇਨ ਕੀਤਾ ਜਾ ਸਕਦਾ ਤੇ ਐਕਸਪੀਡਾਈਟ ਰਿਮੂਵਲ ਚ ਪਾ ਕੇ 7 ਦਿਨਾਂ ਦੇ ਵਿੱਚ ਉਹਦਾ ਪੱਤਾ ਕੱਟਿਆ ਜਾ ਸਕਦਾ। ਤੇ ਉਸ ਤੋਂ ਬਾਅਦ ਜਿਹੜਾ ਜਿੱਦਾਂ ਤੁਹਾਨੂੰ ਦੱਸਿਆ ਕਿ ਕ੍ਰੈਡੀਬਲ ਫੀਅਰ ਤੇ ਇੱਕ ਜੱਜ ਦੀ ਸੁਣਵਾਈ ਆ ਤੇ ਉਹਦੇ ਵਿੱਚ ਅਪੀਲ ਅਪੂਲ ਵਾਲੀ ਆਪਸ਼ਨ ਜਿਹੜੀ ਨਹੀਂ ਹੈਗੀ। ਸੋ ਇਹ ਚੀਜ਼ ਜਿਹੜੀ ਮੇਨ ਸਮਝਿਓ, ਠੀਕ ਆ। ਇਹ ਹੁਣ ਗੱਲਾਂ ਪੈਰਾਲੀਗਲ ਵਾਲਿਆਂ ਤੋਂ ਤੇ ਜਿਹੜੇ ਉਦਾਂ ਹੀ ਕਾਲਾ ਕੋਟ ਪਾ ਕੇ ਤੇ ਸਿੰਪਲ ਜਿਹੜਾ ਸੀਗਾ ਕਿ ਏਦਾਂ ਹੋ ਗਿਆ, 2 ਸਾਲ ਵਾਲਾ ਹੋ ਗਿਆ, ਇਹ ਉਹਨਾਂ ਦੇ ਸਕੋਪ ਤੋਂ ਬਾਹਰ ਹੈਗੀਆਂ ਚੀਜ਼ਾਂ, ਠੀਕ ਹੈ।
ਬਾਹਰ
ਇਹਦੇ ਵਿੱਚ ਹੁਣ ਤੁਹਾਡੀ ਜਿਹੜੀ ਫਾਈਟ ਆ ਗਈ, ਇਹ ਫਾਈਟ ਕਿੱਥੇ ਆਈ? ਇਹ ਫਾਈਟ ਆ ਗਈ ਤੁਹਾਡੀ ਜਿਹੜੀ ਮੋਸ਼ਨ ਟੂ ਡਿਸਮਿਸ ਦੀ, ਠੀਕ ਆ। ਜਿਹੜੇ ਲੱਤਾਂ ਖਿੱਚਣ ਵਾਲੇ ਸੀਗੇ ਕਿ ਬਰੀਫਿੰਗਸ ਨਹੀਂ ਕਰਨੀਆਂ, ਏਦਾਂ ਨਹੀਂ ਕਰਨੀਆਂ, ਸਿਆਣਪ ਆਪਣੀ ਵਰਤਿਓ। ਬਰੀਫਿੰਗ ਜਦੋਂ ਆ ਗਈਆਂ ਕਰ ਲਿਓ, ਉਦੋਂ ਨਾ ਕਿ ਮੇਰਾ ਦੋਸਤ ਏਦਾਂ ਕਹਿੰਦਾ ਸੀ ਕਿ ਵਕੀਲ ਨੇ ਆਹ ਕਹਿਤਾ, ਵਕੀਲ ਨੇ ਉਹ ਕਹਿਤਾ। 7 ਦਿਨਾਂ ਦਾ ਜਿਹੜਾ ਟਾਈਮ ਹੈਗਾ, ਆਪਣੀ ਜਿਹੜੀ ਪੇਮੈਂਟਸ ਜੋ ਵੀ ਜਿੱਦਾਂ ਹੈਗਾ, ਉਦੋਂ ਜਾ ਕੇ ਮੈਂ ਕਿਹਾ ਜਿਹੜੇ ਵਕੀਲ ਵੀ ਜਿਹੜੇ ਹੈਗੇ ਨਾ, ਜਿਹਨਾਂ ਦੇ ਕੇਸ ਆ, ਇੰਨੇ ਕੁ ਜਿਹੜੇ ਬਿਜ਼ੀ ਹੋ ਜਾਣੇ ਆ ਕਿ ਹੁਣ ਜੇ ਇੱਕ ਦਿਨ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ 100 ਜਣਿਆਂ ਦੀ ਆਪਾਂ ਮੋਸ਼ਨ ਟੂ ਟਰਮੀਨੇਟ ਕਰਨੀ ਆ, ਉਹਨੂੰ ਇਕੱਲਾ ਵਕੀਲ ਕਿੱਦਾਂ ਹੈਂਡਲ ਕਰੂਗਾ, ਠੀਕ ਆ।
ਹੋ ਹੀ ਨਹੀਂ ਸਕਦਾ, ਇੰਪੋਸੀਬਲ ਹੀ ਹੈ।
ਉਸ ਤੋਂ ਬਾਅਦ ਜਿਹੜਾ ਮੇਨ ਲੋਕਾਂ ਦਾ ਰਹਿੰਦਾ ਕਿ ਯਾਰ ਮੈਂ ਤਾਂ ਹੁਣ ਨਵਾਂ ਆਇਆ ਸੀਗਾ, ਹੁਣ ਇੱਥੇ ਤਾਂ ਜਿਹੜਾ ਸੀਗਾ ਇਕੋਨਮੀ ਦਾ ਵੀ ਭੱਠਾ ਬਹਿ ਗਿਆ, ਅਜੇ ਤਾਂ ਮੇਰਾ ਵਰਕ ਪਰਮਿਟ ਵੀ ਨਹੀਂ ਆਇਆ ਸੀਗਾ ਤੇ ਮੈਂ ਤੇ ਵਕੀਲ ਨੂੰ ਹਾਇਰ ਹੀ ਨਹੀਂ ਕਰ ਸਕਦਾ, ਅਫੋਰਡ ਹੀ ਨਹੀਂ ਕਰ ਸਕਦਾ। ਉਹ ਚੀਜ਼ ਕੀ ਸੀਗੀ ਕਿ ਉਹ ਹੁਣ ਇੱਕ ਪ੍ਰੈਕਟੀਕਲ ਸਿਨੈਰੀਓ ਜਿਹੜਾ ਆ ਗਿਆ। ਕਈ ਲੋਕੀ ਹੁਣ ਏਜੰਟਾਂ ਤੇ ਲੱਖਾਂ ਡਾਲਰ ਲਾ ਕੇ ਜਿਹੜੇ ਆਏ ਆ, ਕਿਸ਼ਤਾਂ ਵੀ ਉਹਨਾਂ ਦੀਆਂ ਵਿਆਜ ਵੀ ਜੋ ਵੀ ਆ ਵਾਧੂ ਪੈਂਦੀਆਂ, ਤੇ ਇੱਥੇ ਅਫੋਰਡੇਬਿਲਟੀ ਦਾ ਵੀ ਇੱਕ ਸਿਨੈਰੀਓ ਪੈ ਗਿਆ ਕਿ ਕੱਚਾ ਵਿਅਕਤੀ ਹੁਣ ਜਾ ਕੇ ਸਟੋਰ ਦੇ ਵਿੱਚ ਕੰਮ ਕਰਨ ਤੋਂ ਵੀ ਡਰਦਾ, ਰੈਸਟੋਰੈਂਟਾਂ 'ਚ ਵੀ ਡਰਦਾ।
ਹਾਂ।
ਅਮਰੀਕਾ ਨੂੰ ਛੱਡੋ, ਅਮਰੀਕਾ ਨੂੰ ਦੇਖ ਕੇ ਉਹਨਾਂ ਨੇ ਯੂਕੇ ਵਾਲਿਆਂ ਨੇ ਛਾਪੇ ਮਾਰਨੇ ਸ਼ੁਰੂ ਕਰਤੇ, ਫਰਾਂਸ ਵਾਲਿਆਂ ਨੇ ਛਾਪੇ ਮਾਰਨੇ ਸ਼ੁਰੂ ਕਰਤੇ ਰੈਸਟੋਰੈਂਟਾਂ ਦੇ ਵਿੱਚ। ਉਹ ਕਹਿੰਦੇ ਕਿ ਆਪਾਂ ਕਿਉਂ ਪਿੱਛੇ ਹਟੀਏ।
ਹੂੰ
ਸੋ ਇਹਦੇ ਵਿੱਚ ਹੁਣ ਕੀ ਚੀਜ਼ ਆ ਕਿ ਉਹ ਚੀਜ਼ ਨਾ ਆਪਣੀ ਜਿਹੜੀ ਤਿਆਰੀ ਖਿੱਚ ਕੇ ਰੱਖਿਓ। ਸਭ ਤੋਂ ਜ਼ਿਆਦਾ ਨੁਕਸਾਨ ਕੀ ਹੈਗਾ, ਕਈ ਵਾਰੀ ਬੰਦੇ ਦਾ ਸੱਜਣ ਮਿੱਤਰ ਹੀ ਕਰਦੇ ਆ ਝੂਠੀ ਚੁੱਕ ਦੇ ਵਿੱਚ, ਠੀਕ ਹੈ। ਇਹ 2 ਸਾਲ ਵਾਲੇ ਆਪਣੀ ਬਰੀਫਿੰਗਸ, ਆਪਣੇ ਜਿਹੜੀ ਫੰਡਸ ਆਪਣੇ ਜਿਹੜੇ ਹੈਗੇ, ਆਪਣੇ ਲਾਇਰ ਨਾਲ ਜਿਹੜਾ ਕਮਿਊਨੀਕੇਸ਼ਨ ਆ, ਠੀਕ ਆ, ਲਾਇਰ ਕੀ ਕਹਿ ਰਿਹਾ ਉਹ ਚੀਜ਼ ਉਹਨੂੰ ਤੁਸੀਂ ਜਿਹੜਾ ਸੀਗਾ ਮੇਨ ਸੈਂਟਰ ਦੇ ਵਿੱਚ ਰੱਖਣਾ।
ਹੂੰ
ਪੈਰਾਲੀਗਲ ਜਿਹੜੇ ਇੰਟਰਪ੍ਰੈਟਰਾਂ ਨੇ ਕਾਲੇ ਕੋਟ ਪਾਏ ਆ, ਸਲਾਹ ਦੇ ਰਹੇ ਆ, ਤੇ ਜਿਹੜੇ ਉਦਾਂ ਹੀ ਬਲੌਗ ਬਲੂਗ ਜੇ ਚਮਕੇ ਧਮਕੇ ਆ, ਇਹ ਚੀਜ਼ਾਂ ਤੋਂ ਦੂਰ ਰਹੋ। 7 ਦਿਨ ਦਾ ਟਾਈਮ ਆ, ਜਿੰਨੇ ਤੁਸੀਂ ਅਵੇਅਰ ਆ, ਜਿੰਨੀ ਤੁਹਾਨੂੰ ਐਕੂਰੇਟ ਇਨਫੋਰਮੇਸ਼ਨ ਹੈਗੀ ਆ, ਤੁਸੀਂ ਉਹਦੇ ਹਿਸਾਬ ਨਾਲ ਫੈਸਲਾ ਕਰ ਸਕਦੇ ਆ। ਆਪਾਂ ਤੁਹਾਨੂੰ ਐਕੂਰੇਟ ਇਨਫੋਰਮੇਸ਼ਨ ਦੇਵਾਂਗੇ, ਪਰ ਸਾਡੀ ਇਨਫੋਰਮੇਸ਼ਨ ਦੇਣ ਦੇ ਵਿੱਚ ਵੀ 7 ਦਿਨ ਦਾ ਜਿਹੜਾ ਗੈਪ ਹੁੰਦਾ ਵਾ, ਠੀਕ ਆ।
ਸਹੀ ਗੱਲ ਆ।
ਸੋ 7 ਦਿਨ ਦਾ ਗੈਪ ਹੈਗਾ, ਕਈ ਕੁਛ ਇਹਦੇ ਵਿੱਚ ਹੋ ਜਾਣਾ ਵਾ, ਠੀਕ ਆ। ਤੇ ਜਿਹੜੇ ਮੋਰਲ ਸਪੋਰਟ ਵਾਲੇ ਨੇ ਆ ਕਿ ਲੈ ਵੀ ਆਪਾਂ ਭਰਾ ਦੇ ਪਿੱਛੇ ਖੜੇ ਆ, ਭਰਾ ਦੇ ਪਿੱਛੇ ਨਹੀਂ ਖੜੇ ਹੋਣੇ ਜਦੋਂ ਜੇਲ੍ਹ 'ਚ ਜਾਣਾ ਤੁਸੀਂ, ਇਕੱਲਿਆਂ ਦੀ ਡਿਟੈਂਸ਼ਨ ਜਿਹੜੀ ਹੋਣੀ ਆ, ਠੀਕ ਆ। ਤੇ ਉਹ ਚੀਜ਼ ਨੂੰ ਤੁਸੀਂ ਹੁਣ ਕੀ ਸੀਗਾ ਕਿ ਸਤਰਕ ਹੋ ਜਾਓ ਕਿ ਕਿੱਦਾਂ ਵਾ ਇਹ ਚੀਜ਼ ਦਾ ਜਿਹੜਾ ਸੀਗਾ ਹੁਣ ਇਹ ਸ਼ੁਰੂ ਕਦੋਂ ਹੋਣਾ। ਮੈਂ ਅਜੇ ਤੱਕ ਇਹ ਡਿਸਮਿਸਲ ਦੀ ਮੋਸ਼ਨ ਦੇਖੀ ਨਹੀਂ।
ਹਾਂਜੀ। ਅੱਛਾ।
ਜਿੱਦਣ ਮੈਂ ਪਹਿਲਾ ਕੇਸ ਦੇਖ ਲਿਆ ਕਿ ਮੇਰੇ ਵਾਲਾ ਕੋਈ ਵੀ ਕੇਸ ਉਹਨਾਂ ਨੇ ਡਿਸਮਿਸ ਕਰਤਾ ਤੇ ਬੰਦਾ ਟੰਗਤਾ ਨਜਾਇਜ਼, ਮੈਂ ਤੁਹਾਡੇ ਮੂਹਰੇ ਆ ਕੇ ਦੱਸੂਗਾ, ਠੀਕ ਆ। ਤੇ ਕਲਾਇੰਟਾਂ ਦੀ ਜਿਹੜੀ ਚੀਜ਼ ਸੀਗੀ ਜਦੋਂ ਦੱਸਦੇ ਆ ਸਾਨੂੰ ਤੇ ਤਾਂ ਹੀ ਆਪਾਂ ਜਿਹੜੀ ਸ਼ੇਅਰ ਕਰਦੇ ਆ ਤੁਹਾਡੇ ਮੂਹਰੇ, ਠੀਕ ਆ।
ਹਾਂਜੀ।
ਇੱਕ ਚੀਜ਼ ਮੈਂ ਤੁਹਾਨੂੰ ਕਹੂੰਗਾ, 2 ਕੁ 3 ਨਿਕੰਮੇ ਵਕੀਲ ਬੜੇ ਮੇਰੇ ਪਿੱਛੇ ਪਏ ਆ, ਸਾੜਾ ਜਾਂ ਕੁਛ ਵੀ ਆ, ਦੋ ਕੁ ਤਿੰਨ ਨਿਕੰਮੀਆਂ ਲੀਰਾਂ ਬੜੀਆਂ ਪਿੱਛੇ ਪਈਆਂ ਮੇਰੇ ਕਿ ਨਿਕੰਮਾ ਜਿਹੜਾ ਬੰਦਾ ਉਹ ਜੀ Radio ਤੇ ਗੱਲ ਕਰਤੀ ਜੀ ਏਦਾਂ ਜੀ ਇਹਨੂੰ ਟੰਗਣਾ ਵਾ, ਕੋਈ ਚੱਕਰ ਨਹੀਂ ਕਰੋ, ਠੀਕ ਆ। ਕਮਿਊਨਿਟੀ ਸਾਰੀ ਆਪਣੇ ਨਾਲ ਆ, ਕਮਿਊਨਿਟੀ ਨੂੰ ਜੇ ਫਾਇਦਾ ਉਹਨਾਂ ਦੇ ਬੈਨੀਫਿਟ ਦੀ ਗੱਲ ਜਿਹੜੀ ਕਰੀਦੀ ਆ ਸਾਰਿਆਂ ਦੇ ਪਾਸੇ, ਠੀਕ ਆ।
ਹੂੰ।
ਇਹ ਲੀਰਾਂ ਜਿਹੜੀਆਂ ਦੋ ਕੁ ਜਿਹੜੀਆਂ ਟੰਗਣ ਨੂੰ ਫਿਰਦੀਆਂ ਕਿੱਦਾਂ ਬਹਾਨਾ ਲੱਭਦੇ ਆ, ਕੀ ਆ ਕਿ ਇਹਨਾਂ ਦੇ ਭੋਲੇ ਪੰਛੀਆਂ ਦੇ ਮੋਢਿਆਂ ਤੇ ਬੰਦੂਕ ਚਲਾਉਂਦੇ ਆ ਦੋ ਚਾਰ ਜਿਹੜੇ ਵਕੀਲ ਹੈਗੇ ਆ, ਕਿ ਇਹਨਾਂ ਨੂੰ ਕਰ ਦੋ। ਦੇਖੋ ਮੇਰੇ ਵੀਰੋ, ਜੇ ਇਹਨਾਂ ਦੇ ਖੁਦ ਦੇ ਪੱਲੇ ਕੁਛ ਹੁੰਦਾ ਨਾ, ਡਾਇਰੈਕਟਲੀ ਆ ਕੇ ਮੇਰੇ ਨਾਲ ਕਰ ਸਕਦੇ ਸੀਗੇ। ਤੁਹਾਨੂੰ ਵਿੱਚ ਪਿਆਦਾ ਬਣਦੇ ਆ, ਐਂਡ 'ਚ ਤੁਸੀਂ ਪਿਆਦਾ ਬਣ ਜਾਣਾ ਵਾ, ਠੀਕ ਆ। ਉਹਨਾਂ ਦੇ ਪਿਆਦੇ ਨਾ ਕਰੋ। ਮੈਨੂੰ ਕੁਛ ਨਾ, ਮੈਂ ਰੂਲ ਰੈਗੂਲੇਸ਼ਨ ਦੇ ਹਿਸਾਬ ਨਾਲ ਚੱਲਣ ਵਾਲਾ। ਤੁਹਾਨੂੰ ਜੇ ਇਹ ਕਹਿੰਦੇ ਆ ਕਿ ਏਦਾਂ ਕਰ ਦੇਣਾ ਇਹਦਾ, ਉਦਾਂ ਕਰ ਦੇਣਾ, ਰਹਿ ਜਾਣਾ ਐਂਡ ਦੇ ਵਿੱਚ ਤੁਸੀਂ, ਠੀਕ ਆ।
ਫਸਣਾ ਤੁਸੀਂ।
ਮੇਰੇ ਵੱਲ ਉਂਗਲ ਆਊਗੀ, 10 ਉਂਗਲਾਂ ਵਾਪਸ ਜਾਊਗੀਆਂ, ਠੀਕ ਆ। ਜੇ ਐਂਡ ਦੇ ਵਿੱਚ ਏਦਾਂ ਵਾ ਕਿ ਇਹਨਾਂ ਨੇ ਆਪ ਦੀ ਪ੍ਰੋਟੈਕਸ਼ਨ ਕਰ ਲੈਣੀ ਆ, ਮੁੜ ਕੇ ਰਹਿ ਜਾਣਾ ਤੁਸੀਂ, ਠੀਕ ਆ। ਤੇ ਏਦਾਂ ਕਿ ਉਹ ਤੁਸੀਂ ਵੇਖ ਕੇ ਜਿਹੜਾ ਉਹ ਕਰਿਓ ਕਿ ਕਿਹਦੇ ਨਾਲ ਉਹ ਆ। ਮੈਂ ਤਾਂ ਹੁਣ ਕਮਿਊਨਿਟੀ ਦੀ ਹੈਲਪ ਕਰ ਰਿਹਾ ਉਰੇ, ਠੀਕ ਆ।
ਹੂੰ।
ਜੇ ਕਿਸੇ ਨੂੰ ਪ੍ਰੋਬਲਮ ਆ ਤੇ ਉਹਨੂੰ ਕਿਹਾ ਭਾਈ ਤੂੰ ਸਿੱਧੇ ਪ੍ਰੋਬਲਮ ਜਿਹੜੀ ਉਹ ਕਰ। ਇਹ ਵਿੱਚ ਵਿਚਾਲੇ ਜਿਹੜੇ ਨਿਕੰਮੇ ਜਿਹੇ ਦੋ ਕੁ ਚਾਰ ਵਕੀਲ ਆ ਨਾ, ਇਹ ਪਿਆਦਾ ਨਾ ਇਹਨਾਂ ਦਾ ਬਣਿਓ, ਫੇਲ ਹੋ ਜਾਣਾ ਵਾ ਕਿੱਦਾਂ ਵਾ। ਮੈਨੂੰ ਕੋਈ ਪ੍ਰੋਬਲਮ ਨਹੀਂ, ਪੰਗਾ ਕੋਈ ਲਊਗਾ ਮੇਰੇ ਨਾਲ, ਮੈਂ ਡਬਲ ਟ੍ਰਿਪਲ ਕਰਕੇ ਪੰਗਾ ਦਿੰਦਾ, ਮੇਰੀ ਸਿੱਧੀ ਆਦਤ ਹੈਗੀ ਹੈ ਹਨਾ।
ਭਾਜੀ ਮੋੜੀ ਦੀ ਆ। ਹੂੰ।
ਹਾਂ, ਇਹ ਸਿੱਧਾ ਹਿਸਾਬ ਕਿਤਾਬ ਆ ਕਿੱਦਾਂ ਵਾ। ਇਹ ਸ਼ੋਅ ਇਦਾਂ ਹੀ ਚੱਲੂਗਾ, ਇਦਾਂ ਹੀ ਗੱਲਾਂ ਹੋ ਗਈਆਂ। ਕਮਿਊਨਿਟੀ ਦੀ ਨੌਲੇਜ ਆ, ਕਮਿਊਨਿਟੀ ਨੂੰ ਨੌਲੇਜ ਜਾਊਗੀ, ਠੀਕ ਆ। ਆਪਾਂ ਨਹੀਂ ਚਾਹੁੰਦੇ ਕਿ ਸਿੱਧੇ ਜਿਹੜੇ ਘਰਾਂ ਚੋਂ ਚੱਕ ਚੱਕ ਕੇ ਬੰਦੇ ਜਿਹੜੇ ਵਾਪਸ ਭੇਜ ਦੇਣ, ਟਰੱਕ ਤੋਂ ਕੰਮ ਕੀਤੇ ਹੋਏ ਬੰਦੇ ਵਾਪਸ ਭੇਜ ਦੇਣ। ਜੇ ਕਿਸੇ ਨਾਲ ਹੁੰਦੀ ਆ ਉਹ ਸਾਨੂੰ ਦੱਸਦਾ ਵਾ ਤਾਂ ਉਹਦੀ ਖਬਰ ਆਪਾਂ ਅੱਗੇ ਜਿਹੜੀ ਸ਼ੇਅਰ ਕਰੀਦੀ ਆ, ਤਾਂ ਤੁਹਾਡਾ ਸਾਰਾ ਸਮੁੱਚੀ ਕਮਿਊਨਿਟੀ ਨੂੰ ਜਿਹੜਾ ਫਾਇਦਾ ਹੁੰਦਾ। ਸੋ ਹੁਣ ਤੁਸੀਂ ਦੇਖ ਕੇ ਦੇਖੋ ਕਿ ਇਹ ਵਕੀਲ ਕੌਣ ਆ, ਇਹ ਕੀ ਆ, ਇਹ ਕੀ ਇਹ ਸਕੇ ਆ ਕਮਿਊਨਿਟੀ ਦੇ ਜਾਂ ਕਿੱਦਾਂ ਵਾ।
ਹੂੰ।
ਕਰਨਾ ਧਰਨਾ ਇਹਨਾਂ ਨੇ ਕੁਛ ਨਹੀਂ, ਠੀਕ ਆ। ਜੈਲਸ ਇੱਕ ਵਾਰੀ ਹੋ ਜਾਂਦਾ ਬੰਦਾ, ਸਿੱਧਾ ਹਿਸਾਬ ਕਿਤਾਬ ਜਿਹੜਾ ਹੈਗਾ ਵਾ।
ਰੌਲਾ ਪਾਉਣ ਲੱਗ ਜਾਂਦੇ।
ਤੇ ਬਾਅਦ ਚ ਕੀ ਹੁੰਦਾ ਕਿ ਕਈ ਵਾਰੀ ਜਾ ਕੇ ਤੁਸੀਂ ਇਹਨਾਂ ਦੇ ਪੇਜਾਂ ਤੇ ਦੇਖੋ, ਬਾਅਦ ਚ ਜਦੋਂ ਦੁਬਾਰਾ ਪੈਂਦੀ ਨਾ ਇਹਨਾਂ ਨੂੰ ਲਲਕਾਰ, ਤੇ ਫਿਰ ਵੀਡੀਓਆਂ ਵੀ ਡਿਲੀਟ ਜਿਹੜੀਆਂ ਕਰ ਜਾਂਦੇ ਆ ਆਪਣੇ ਪੇਜਾਂ ਤੋਂ। ਸੋ ਸਿੱਧਾ ਹਿਸਾਬ ਕਿਤਾਬ ਆ ਕਿ ਵਿੱਚ ਨਾ ਕਿਸੇ ਦਾ ਪਿਆਦਾ ਬਣ ਜਿਓ, ਠੀਕ ਆ।
ਹੂੰ ਹੂੰ ਹੂੰ। ਹੂੰ
ਐਵੇਂ ਵਿੱਚ ਕਿਸੇ ਦੇ ਨਾ ਪੇਸ਼ ਹੋਇਓ, ਜਿਹੜਾ ਟਾਈਮ ਚੱਲਦੇ ਆ ਉਹਨੂੰ ਗੌਰ ਕਰੋ ਤੇ ਉਹਦੇ ਵੱਲ ਜਿਹੜਾ ਤੁਸੀਂ ਧਿਆਨ ਦਿਓ। ਸੋ ਹੁਣ ਕੀ ਸੀਗਾ ਕਿ ਜਿਹੜੇ ਬੰਦਿਆਂ ਦੇ ਕੇਸ ਜਿਹੜੇ ਚੱਲਦੇ ਆ ਉਹ ਸ਼ਿਕੰਜੇ ਦੇ ਵਿੱਚ ਆ ਸਕਦੇ ਆ, ਐਕਸਪੀਡਾਈਟਡ ਰਿਮੂਵਲ ਦੇ ਵਿੱਚ ਉਹ ਪੈ ਸਕਦੇ ਆ। ਸਰਕਾਰ ਜਿਹੜੀ ਇੱਕ ਟਾਈਮ ਆਊਗਾ, ਮੈਨੂੰ ਨਹੀਂ ਪਤਾ ਉਹ ਮਹੀਨੇ ਬਾਅਦ ਆਉਣਾ, 2 ਮਹੀਨੇ ਬਾਅਦ ਆਉਣਾ, 6 ਮਹੀਨੇ ਬਾਅਦ ਆਉਣਾ, ਆਉਣਾ ਜ਼ਰੂਰ ਆ।
ਹੂੰ ਹੂੰ ਹੂੰ।
ਉਹ ਮੋਸ਼ਨ ਟੂ ਡਿਸਮਿਸ ਕਰੂਗੇ, ਟਰਮੀਨੇਟ ਕਰੂਗੇ, ਤੇ ਜਿਹਨਾਂ ਦੇ ਕੇਸ ਭਾਵੇਂ ਚੱਲਦੇ ਵੀ ਆ 2 ਸਾਲ ਤੋਂ ਘੱਟ ਉਦੋਂ ਹੋਇਆ, ਉਹਨੂੰ ਇਹ ਜਿਹੜਾ 7 ਦਿਨ ਵਾਲੇ ਪ੍ਰੋਸੈਸ 'ਚ ਵਾਪਸ ਚਾੜੂਗੇ। ਕੀ ਇਹ ਨਜਾਇਜ਼ ਹੈਗਾ?
ਠੀਕ ਹੈ।
ਹਾਂਜੀ ਨਜਾਇਜ਼ ਹੈਗਾ, ਕਿਉਂਕਿ ਤੁਹਾਡੇ ਤੋਂ ਜਿਹੜੇ ਪਹਿਲਾਂ ਆਏ ਸੀ ਉਹਨਾਂ ਨਾਲ ਇਦਾਂ ਨਹੀਂ ਹੋਇਆ।
ਹੂੰ
ਬਾਈਡਨ ਦੇ ਟਾਈਮ ਦੇ ਵਿੱਚ ਆਪਾਂ ਖੁਦ ਸਾਲ-ਸਾਲ ਦੇ ਅੰਦਰ ਕਈ ਲੋਕਾਂ ਦੇ ਕੇਸ ਪਾਸ ਕਰਾਏ ਆ, ਠੀਕ ਆ।
ਹੂੰ
ਪਰ ਜਿਹੜਾ ਕਾਨੂੰਨ ਸੀਗਾ ਇਹ 1996 ਦਾ ਲਿਖਿਆ ਹੋਇਆ, ਜਿਹੜੀ ਹੁਣ ਸਰਕਾਰ ਆ ਗਈ ਆ, ਜਿਹੜਾ ਲੋਕਾਂ ਦਾ ਮੈਸੇਜ ਸੀਗਾ, ਜਿਹੜੇ ਗਿੱਧੇ ਕਿੱਕਲੀਆਂ ਜਿਹੜੇ ਪਏ ਸੀਗੇ, ਜਿਹੜੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਖੱਟ ਗਏ ਸੀਗੇ, ਉਦੋਂ ਵੀ ਆਪਾਂ ਕਹਿੰਦੇ ਸੀ ਨਾ ਕਰੋ, ਉਦੋਂ ਵੀ ਇਹ ਕਹਿੰਦੇ ਸੀ ਲੈ ਵੀ ਸਟੂਡੈਂਟਾਂ ਦੀ ਲੱਤ ਖਿੱਚਤੀ, ਏਦਾਂ ਕਰਤਾ ਉਦਾਂ ਕਰਤਾ। ਹੁਣ ਉਹ ਜਿਹੜੀ ਸਾਰੀ ਚੀਜ਼ ਸੀਗੀ, ਸਾਰੀ ਚੀਜ਼ ਦਾ ਜਿਹੜਾ ਨਿਚੋੜ ਆ, ਇੰਟਰਨੈਟ ਦੇ ਉੱਤੇ ਜਿਹੜੀ ਸੀਗੀ ਉਹ ਲਾਪਾ ਕਰਾਤੀ ਕਮਿਊਨਿਟੀ ਦੀ, ਠੀਕ ਆ। ਉਦੋਂ ਕੌਸ਼ਨ ਨਹੀਂ ਐਕਸਰਸਾਈਜ਼ ਕੀਤੀ, ਕਰਟਸੀ ਨਹੀਂ ਐਕਸਰਸਾਈਜ਼ ਕੀਤੀ, ਸੌਰੀ, thank you, please ਤੇ ਬੜੀ ਦੂਰ ਦੀ ਗੱਲ ਆ। ਉਦੋਂ ਗੱਜ ਵੱਜ ਕੇ ਬਸ ਆਪਣੇ ਜਿਹੜੇ ਨਿਆਣਿਆਂ ਦੇ ਪੂਲ ਸੀਗੇ ਉਹਨਾਂ 'ਚ ਕੱਛੇ ਪਾ ਕੇ ਲੋਕਾਂ ਨੇ ਛਲਾਂਗਾਂ ਮਾਰਤੀਆਂ, ਮਤਲਬ ਕਿ ਕਲਚਰ ਦੀਆਂ ਤੁਸੀਂ ਕਹਿ ਲਓ ਧੱਜੀਆਂ ਜਿਹੜੀਆਂ ਉਡਾਤੀਆਂ। ਲੋਕੀ ਦੁਖੀ ਵੀ ਬੜੇ ਇੱਕ ਵਾਰੀ ਆਏ ਪਏ ਸੀਗੇ। ਈਵਨ ਜਿਹੜੇ ਪੰਜਾਬੀ ਆ ਖੁਦ ਉਹ ਕਹਿ ਰਹੇ ਕੋਈ ਨਹੀਂ, ਇੱਕ ਵਾਰੀ ਚੱਕ ਲੈਣ ਦੋ ਕੰਮ ਸਾਰਾ। ਈਵਨ ਜਿਹੜੇ ਖੁਦ ਲੋਕੀ ਰਿਮੂਵਲ ਪ੍ਰੋਸੀਡਿੰਗ ਚ ਆ, ਉਹ ਵੀ ਕਹਿੰਦੇ ਕਿ ਕੋਈ ਨਹੀਂ, ਚੱਕ ਲੈਣ ਦੋ। ਜਿਹੜਾ ਗੱਲ ਸੀਗੀ ਬੜੀ ਵੱਧ ਗਈ ਸੀਗੀ। ਤੇ ਹੁਣ ਇਹ ਚੀਜ਼ ਸੀਗੀ ਕਿ ਇਹ ਇੱਕ ਵਾਰੀ ਹਵਾ ਜਿਹੜੀ ਹੈਗੀ ਆ, ਸਾਲ 2 ਸਾਲ ਇਹ ਚੱਲਣੀ ਹੋਈ ਚੱਲਣੀ ਆ, ਠੀਕ ਆ।
ਹੂੰ ਹੂੰ ਜੀ।
ਇਹਦੇ ਵਿੱਚ ਇਹ ਹੈਗਾ ਕਿ ਤੁਸੀਂ ਆਪਣੀ ਜਿਹੜੀ ਕੌਸ਼ਨ ਐਕਸਰਸਾਈਜ਼ ਕਰੋ, ਕਿਸੇ ਦੇ ਪਿਆਦੇ ਨਾ ਬਣ ਜਿਓ, ਠੀਕ ਆ। ਸੋ ਇਹ ਚੀਜ਼ ਤੁਹਾਨੂੰ ਵਾਰ-ਵਾਰ ਜਿਹੜੀ ਉਹ ਕਹਿ ਰਹੇ ਆ।
ਬਿਲਕੁਲ। ਠੀਕ ਹੈ।
ਹੁਣ ਕੀ ਸੀਗਾ ਕਿ ਸਰਕਾਰ ਨੇ ਕੀ ਕੀਤਾ ਕਿ ਇਹ ਮੈਮੋ ਰਾਹੀਂ ਜਿਹੜਾ ਸੀਗਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੂੰ ਅਥਾਰਟੀ ਦੇ ਦਿੱਤੀ, ਕੋਈ ਵੀ ਪੈਰੋਲ ਦੇ ਪ੍ਰੋਗਰਾਮ ਜਿਹੜੇ ਸੀਗੇ ਉਹਨੂੰ ਤੁਸੀਂ ਮੋਡੀਫਾਈ ਕਰ ਸਕਦੇ ਆ, ਪੌਜ਼ ਕਰ ਸਕਦੇ ਆ ਤੇ ਟਰਮੀਨੇਟ ਕਰ ਸਕਦੇ ਆ, ਉਡਾ ਸਕਦੇ ਆ। ਤੇ ਇਹਨਾਂ ਨੇ ਸਿੱਧੇ ਆਂਦੇ, ਭਾਵੇਂ ਯੂਕਰੇਨ ਸੀਗਾ ਭਾਵੇਂ ਕੋਈ ਸੀਗਾ, ਇਹਨਾਂ ਨੇ ਕਿਹਾ ਕਿ ਉਹ ਜਿਹੜੇ ਹੇਟੀ ਹੂਟੀ, ਨਿਕਰਾਗੂਆ ਸਾਰੇ ਸੀਗੇ, ਜਿਹੜੇ ਪੇਰੋਲ ਸੀਗੇ, ਟੀਪੀਐਸ ਵਗੈਰਾ ਜਿਹੜੇ ਸਾਰੇ ਸੀਗੇ, ਇਹਨੇ ਕਿਹਾ ਚੱਕੋ ਸਾਰੇ, ਦੇਣੇ ਨਹੀਂ ਹੈਗੇ ਇਹ ਜਿਹੜੇ ਸੀਗੇ, ਖਤਮ ਕਰੋ ਜਿਹੜਾ ਸਿਆਪਾ ਕਿ ਜਿਹੜੇ ਵਰਕ ਪਰਮਿਟ ਵੰਡੀ ਜਾ ਰਹੇ ਆ, ਲੋਕਾਂ ਨੂੰ ਪਰਮਿਸ਼ਨਾਂ ਦੇਈ ਜਾ ਰਹੇ ਆ ਆਉਣ ਦੀਆਂ, ਉਹ ਚੱਕਤਾ।
ਠੀਕ ਹੈ। ਬੰਦ ਕਰਤੇ।
ਮੇਨ ਜਿਹੜਾ ਸਵਾਲ ਆਂਦਾ, ਹੁਣ ਵਕੀਲਾਂ ਨੇ ਜਿਹੜਾ ਸੀਗਾ ਕੰਸਰਨ ਚੱਕਿਆ ਸੀਗਾ ਕਿ ਯਾਰ ਜਿਹੜੇ ਲੋਕੀ ਅਸਾਈਲਮ ਆ ਉਹਨਾਂ ਦਾ ਕੀ ਹੋਊਗਾ, ਜਿਹਨਾਂ ਨੇ ਅਸਾਈਲਮ ਆ ਜਾਂ ਜਿਹਨਾਂ ਧੱਕਾ ਹੋਇਆ ਉਹਨਾਂ ਦਾ ਕਿੱਦਾਂ? ਇਹ ਜਿਹੜਾ ਮੈਮੋ ਆ ਉਹ ਕੀ ਕਹਿੰਦਾ ਹੈਗਾ ਕਿ ਜਦੋਂ ਇੱਕ credible fear screening, credible fear interview, ਜਿਹਨੂੰ ਬਿਆਨ ਆਪਾਂ ਕਹਿੰਦੇ ਆ, ਉਹ ਬਿਆਨ ਅਫਸਰ ਨੇ ਦੇ ਦਿੱਤੇ। ਹੁਣ ਤੁਸੀਂ ਕਿੰਨੀ ਵਾਰੀ ਕਹਿੰਦੇ ਆ ਸਾਨੂੰ ਹਨਾ ਕਿ ਉੱਥੇ ਇੰਟਰਪ੍ਰੈਟਰ ਵਧੀਆ ਨਹੀਂ ਸੀਗਾ, ਆਵਾਜ਼ ਨਹੀਂ ਵਧੀਆ ਆਉਂਦੀ ਸੀਗੀ, ਜਿਹੜਾ ਬੰਦਾ ਸੀਗਾ ਕਾਹਲਾ ਬੜਾ ਸੀਗਾ, ਚੀਕਦਾ ਬੜਾ ਸੀਗਾ, ਮੈਨੂੰ ਬੋਲਣ ਦਾ ਮੌਕਾ ਨਹੀਂ ਦਿੰਦਾ ਸੀਗਾ। ਉਹ ਜਿਹੜੇ ਬਿਆਨ ਆ ਉਹ ਕਹਿੰਦੇ ਆ ਕਿ ਇਹ ਜਿਹੜਾ ਮੈਮੋ ਕਹਿੰਦਾ ਹੈਗਾ ਕਿ ਇਹ ਇਨਫ ਹੈਗਾ, ਜੇ ਇਹ ਵਾਲੇ ਬਿਆਨ ਇੱਕ ਵਾਰੀ ਉਹਨੇ ਲੈ ਲਏ ਤੇ ਆਪਾਂ ਅਮਰੀਕੀ ਸਰਕਾਰ ਨੇ ਤੁਹਾਨੂੰ ਮੌਕਾ ਦੇ ਦਿੱਤਾ ਕਿ ਤੁਸੀਂ ਆਪਣੀ ਕਹਾਣੀ ਦੱਸੋ। ਜੇ ਤੁਸੀਂ ਬਿਆਨ ਫੇਲ ਹੋ ਜਾਂਦੇ ਆ ਤੇ ਜੱਜ ਨੇ ਵਾਪਸ ਤੁਹਾਨੂੰ ਭੇਜਤਾ ਤੇ ਬਸ ਉੱਥੇ ਸਟੋਰੀ ਖਤਮ ਆ।
ਹੂੰ ਹੂੰ ਹੂੰ
ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਨੂੰ ਮੇਨ ਵੱਡੇ ਜੱਜ ਦੇ ਕੋਰਟ ਦੇ ਮੂਹਰੇ ਆਪਣੇ ਵਕੀਲ ਦੇ ਨਾਲ ਉੱਥੇ ਜਾਣ ਦਾ ਮੌਕਾ ਨਹੀਂ ਮਿਲਿਆ, ਮੇਰੀ ਡਿਊ ਪ੍ਰੋਸੈਸ ਦੀ ਵਾਇਓਲੇਸ਼ਨ ਹੋ ਗਈ ਆ। ਉਹ ਚੀਜ਼ ਤੁਸੀਂ ਰੌਲਾ ਜਿਹੜਾ ਨਹੀਂ ਪਾ ਸਕਦੇ। ਸਭ ਤੋਂ ਵੱਡੀ ਖਬਰ ਜਿਹੜੀ ਇੱਕ ਚੀਜ਼ ਇਹ ਸੀਗੀ ਕਿ ਜਿਹੜੇ ਲੋਕਾਂ ਨੇ 1 ਸਾਲ ਦੇ ਅੰਦਰ ਅਸਾਈਲਮ ਨਹੀਂ ਫਾਈਲ ਕੀਤਾ, ਠੀਕ ਆ, ਜੋ ਵੀ ਉਹਦਾ ਰੀਜ਼ਨ ਸੀਗਾ, ਹੁਣ ਤੁਸੀਂ ਜੇ ਵੇਟ ਕਰੋਗੇ 11ਵੇਂ ਮਹੀਨੇ ਜਾ ਕੇ ਵਕੀਲ ਹਾਇਰ ਕਰਨਾ ਜਾਂ ਵਕੀਲ ਪ੍ਰੋਪਰ ਨਹੀਂ ਹਾਇਰ ਕੀਤਾ, ਤੇ 1 ਸਾਲ ਦੇ ਅੰਦਰ ਜਿਹਨਾਂ ਦਾ ਅਸਾਈਲਮ ਨਹੀਂ ਫਾਈਲ ਹੋਇਆ ਸੀਗਾ ਉਹਨਾਂ ਨੂੰ ਇਹਨਾਂ ਨੇ ਕਿਹਾ ਕਿ ਪ੍ਰਾਇਓਰਟਾਈਜ਼ ਕਰਨਾ। ਮੈਂ ਕਹਿ ਰਿਹਾ, ਮੈਮੋ ਇਹ ਕਹਿ ਰਿਹਾ ਕਿ ਉਹਨਾਂ ਨੂੰ 1 ਇਅਰ ਜਿਹੜੀ ਐਕਸੈਪਸ਼ਨ ਆ ਉਹਨੂੰ ਨੈਰੋ ਕਰਤਾ ਇਹਨਾਂ ਨੇ।
ਤੋਰਨ ਦੇ ਲਈ।
ਸਰਕਾਰ ਨੂੰ ਇਹਨੂੰ ਕਿਹਾ ਕਿ ਉਹਨਾਂ ਨੇ ਕਿਹਾ ਕਿ ਮੈਮੋ ਦੇ ਵਿੱਚ ਕਿ ਤੁਸੀਂ ਇਹ ਚੀਜ਼ ਦੀ ਪੂਰੀ ਜਿਹੜੀ ਫਾਈਟ ਕਰਨੀ ਆ, ਜਿਹੜੇ 1 ਸਾਲ ਦੇ ਵਿੱਚ ਜਿਹਨਾਂ ਨੇ ਅਸਾਈਲਮ ਨਹੀਂ ਲਾਇਆ ਉਹਨਾਂ ਨੂੰ ਚੱਕ ਕੇ ਐਕਸਪੀਡਾਈਟਡ ਰਿਮੂਵਲ ਦੇ ਵਿੱਚ ਪਾਓ, ਜੇ ਉਹਨਾਂ ਨੂੰ 2 ਸਾਲ ਤੋਂ ਘੱਟ ਹੋਏ ਆ।
ਹੂੰ ਹੂੰ
ਸੋ ਹੁਣ ਦੁਬਾਰਾ ਆਪਾਂ ਸੇਮ ਚੀਜ਼ ਕਰਾਂਗੇ।
ਹੂੰ ਹੂੰ
ਕ੍ਰਿਮੀਨਲਾਂ ਦੀ ਸਭ ਤੋਂ ਪਹਿਲ ਆ, ਜਿਹੜੇ ਲੋਕਾਂ ਤੇ ਆਲਰੇਡੀ ਡਿਪੋਰਟੇਸ਼ਨ ਲੱਗੀ ਸੀਗੀ, ਸਰਕਟ ਕੋਰਟ ਤੋਂ ਹਾਰ ਗਏ ਆ, ਉਹਨਾਂ ਦੀ ਪਹਿਲ ਆ।
ਲੇਕਨ ਰਾਈਲੀ ਐਕਟ ਦੇ ਥੱਲੇ ਜਿਹੜੇ ਥੈਫਟ ਥੁਫਟ ਜਿਹੜੇ ਸੀਗੇ, ਉਹ ਉਹਨਾਂ ਦੀ ਜਿਹੜੀ ਪਹਿਲ ਆ।
ਹੂੰ
ਉਸ ਤੋਂ ਬਾਅਦ ਜਿਹੜੇ ਅੱਗੇ ਆ ਗਏ, ਉਹ ਆ ਗਏ ਕਿ ਜਿਨ੍ਹਾਂ ਨੇ 1 ਸਾਲ ਦੇ ਵਿੱਚ ਨਹੀਂ ਲਾਇਆ ਸੀਗਾ, 1 ਸਾਲ ਤੋਂ ਲੇਟ ਆ, 2 ਸਾਲ ਤੋਂ ਘੱਟ ਉਹਨਾਂ ਨੂੰ ਹੋਇਆ ਇਹਨੂੰ, ਉਹਨਾਂ ਦੀ ਪਹਿਲ ਆ।
ਹੂੰ
ਇਹ ਜਦੋਂ ਸਾਰੀਆਂ ਚੀਜ਼ਾਂ ਜਿਹੜੀਆਂ ਹੋ ਜੂਗੀਆਂ ਤੇ ਫਿਰ ਜਿਹੜੀ ਹਵਾ ਵਾ ਉਹ ਉਹਨਾਂ ਲੋਕਾਂ ਵੱਲ ਵਗੂਗੀ ਜਿਹੜੇ 2 ਸਾਲ ਚ ਆਏ ਸੀਗੇ, ਭਾਵੇਂ ਉਹਨਾਂ ਨੇ ਟਾਈਮ ਸਿਰ ਲਾਤਾ। ਹੁਣ ਇਹਦੇ ਵਿੱਚ ਕੀ ਤੁਹਾਡਾ ਬਚਾਅ ਹੋਣਾ? ਬਚਾਅ ਤੁਹਾਡਾ ਇਦਾਂ ਹੀ ਹੋਣਾ ਕਿ ਇਹ ਤੁਸੀਂ ਇਹੀ ਉਮੀਦ ਕਰੋ ਕਿ ਇਹ ਜਿਹੜੇ ਬਾਕੀ ਤੁਹਾਡੇ ਤੋਂ ਪਹਿਲੇ ਵਾਲੇ ਜਿਹੜੇ ਲੋਕ ਆ ਨਾ, ਕਿ ਉਹਨਾਂ ਦੇ ਵਿੱਚ ਹੀ ਇੰਨਾ ਕੁ ਟਾਈਮ ਲੱਗ ਜਾਵੇ ਕਿ ਤੁਹਾਡੇ ਜਿਹੜੇ 2 ਸਾਲ ਆ ਉਹ ਟੱਪ ਜਾਣ ਅਮਰੀਕਾ ਦੇ ਵਿੱਚ।
ਹੂੰ
ਚੀਜ਼ ਤੁਹਾਡੀ ਜਿਹੜੀ ਬਚਾਅ ਕਰੂਗੀ ਕਿ ਸਰਕਾਰ ਮੋਸ਼ਨ ਟੂ ਡਿਸਮਿਸ ਜਿਹੜੀ ਫਾਈਲ ਨਾ ਕਰੇ।
ਠੀਕ ਹੈ।
ਜਿਹੜੇ ਲੋਕਾਂ ਨੇ ਆਲਰੇਡੀ ਵਕੀਲ ਹਾਇਰ ਕਰ ਲਿਆ, ਠੀਕ ਆ, ਜਿਨ੍ਹਾਂ ਦੇ ਆਪਣੇ ਕੇਸ ਜਿਹੜੇ ਲੱਗੇ ਹੋਏ ਸੀਗੇ।
ਹੂੰ ਹੂੰ। ਇਹਦੇ ਤੇ ਜਾਣ ਤੋਂ ਪਹਿਲਾਂ ਇੱਕ ਜਿਹੜਾ ਮੈਂ ਇੱਕ ਪੁੱਛ ਲਵਾਂ, ਹੁਣ ਜਿੱਦਾਂ ਤੁਸੀਂ ਕਹਿੰਦੇ ਵੀ 2 ਸਾਲ ਟੱਪ ਜਾਣ, ਆਇਆਂ ਨੂੰ 2 ਸਾਲ ਟੱਪ ਜਾਣ ਜਾਂ ਕੇਸ ਲਾਇਆਂ ਨੂੰ 2 ਸਾਲ ਟੱਪ ਜਾਣ?
ਜੀ, ਆਇਆਂ ਨੂੰ 2 ਸਾਲ ਟੱਪ ਜਾਣ।
ਜੇ ਆਇਆਂ ਨੂੰ 2 ਸਾਲ ਟੱਪ ਜਾਣ ਤੇ ਸਾਲ ਦੇ ਵਿੱਚ ਵਿੱਚ, ਜਿੱਦਾਂ ਤੁਸੀਂ ਕਿਹਾ ਵੀ ਉਹ ਤਾਂ ਲਾਉਣਾ ਹੀ ਹੁੰਦਾ, ਉਹ ਤਾਂ ਆਲਰੇਡੀ ਕਾਨੂੰਨ ਹੈਗਾ ਹੀ ਹੈਗਾ ਵੀ ਆਇਆਂ ਦੇ ਵਿੱਚ ਸਾਲ ਦੇ ਵਿੱਚ ਵਿੱਚ ਲਾਉਣਾ ਆ, ਤੇ ਪਰ ਇਹ ਪ੍ਰਾਇਓਰਟਾਈਜ਼ ਕਰ ਸਕਦੇ ਆ।
ਕਈ ਵਾਰੀ ਨਹੀਂ ਵੀ ਲਾਉਂਦੇ, ਕਈ ਵਾਰੀ ਨਹੀਂ ਵੀ ਲਾਉਂਦੇ ਬੰਦੇ। ਕਈ ਵਾਰੀ ਜਿੱਦਾਂ ਹੁਣ ਆ ਗਏ, ਓਵਰਸਟੇ ਕਰ ਗਏ, ਸਾਲ ਹੋ ਗਿਆ ਨਹੀਂ ਲਾਏ, ਕਈ ਵਾਰੀ 4-4 5-5 ਸਾਲ ਬਾਅਦ ਵੀ ਲਾਉਂਦੇ ਲੋਕ ਕੇਸ।
ਹੂੰ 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 ਉਹ ਵਿਜ਼ਟਰ ਵੀਜ਼ੇ ਵਾਲੇ ਵੀ ਹੁੰਦੇ ਵਿੱਚ ਨਾਲ ਹੀ ਕਈ,
ਕਈ ਵਾਰੀ ਪਤਾ ਨਹੀਂ ਹੁੰਦਾ ਲੋਕਾਂ ਨੂੰ, ਪੈਸੇ ਨਹੀਂ ਹੁੰਦੇ, ਜਾਂ ਕਈ ਵਾਰੀ
ਕੋਈ ਸਿਚੁਏਸ਼ਨ ਹੋਣਗੀਆਂ। ਹੂੰ
ਜ਼ਿਆਦਾਤਰ ਇਹ ਹੁੰਦਾ ਕਿ 11ਵੇਂ ਮਹੀਨੇ ਤੱਕ ਵੇਟ ਕਰਦੇ ਆ, ਐਂਡ ਐਂਡ ਤੱਕ ਵੇਟ ਕਰਦੇ ਆ। ਬੜੇ ਲੋਕਾਂ ਦੀ ਇਦਾਂ ਵੀ ਆਦਤ ਆ ਕਿ ਅਪੀਲ ਤੇ ਇੱਕ ਦਿਨ ਪਹਿਲਾਂ ਵੀ ਕਈ ਵਾਰੀ ਆਪਣੇ ਆਫਿਸ ਆਉਂਦੇ ਕਿ ਯਾਰ ਮੇਰੀ ਕੱਲ ਨੂੰ ਅਪੀਲ ਆ। ਇਹ ਵੀ ਜਿਹੜਾ ਹਿਸਾਬ ਕਿਤਾਬ ਲੋਕਾਂ ਦਾ ਹੈਗਾ।
ਹੂੰ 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 ਹੂੰ।
ਤੇ ਉਹ ਜਿਹੜਾ ਕਈ ਵਾਰੀ ਉਹਨਾਂ ਦੀ ਜਿਹੜੀ ਡਾਕ ਫਿਰ ਟਾਈਮ ਸਿਰ ਨਹੀਂ ਪਹੁੰਚਦੀ। ਸੋ ਕਈ ਰੀਜ਼ਨ ਕਾਰਨ ਜਿਹੜੇ ਲੋਕੀ ਕਈ ਵਾਰੀ ਨਹੀਂ ਲਾ ਪਾਉਂਦੇ ਕੇਸ ਸਾਲ ਦੇ ਅੰਦਰ।
ਸੋ ਮਤਲਬ ਬਾਰਡਰ ਤੇ ਆਇਆ, ਐਂਟਰੀ ਕੀਤਿਆਂ ਨੂੰ ਜੇ 2 ਸਾਲ ਤੋਂ ਘੱਟ ਦਾ ਵਕਤ ਹੋਇਆ ਹੈ ਤੁਹਾਨੂੰ, ਸੋ ਕੱਟ ਆਫ ਡੇਟ ਕੋਈ ਨਹੀਂ ਹੈ, ਤੁਹਾਡੇ ਤੇ ਡਿਪੈਂਡ ਆ ਤੁਹਾਡੀ ਐਂਟਰੀ ਇੱਥੇ ਕਦੋਂ ਹੋਈ ਆ। ਜੇ 2 ਸਾਲ ਤੋਂ ਘੱਟ ਦਾ ਵਕਤ ਹੋਇਆ ਆ ਤਾਂ ਤੁਸੀਂ ਇਹਨਾਂ ਦੇ ਘੇਰੇ ਦੇ ਵਿੱਚ, ਚਪੇਟ ਦੇ ਵਿੱਚ ਆ ਸਕਦੇ ਆ।
ਸਪੈਸ਼ਲੀ ਜਿਹੜੇ ਬੰਦੇ ਸੇਫ, ਜਿਹੜੇ ਕਹਿੰਦੇ ਨਾ ਸੇਫ ਆਏ ਆ, ਜਿਹੜੇ ਸੇਫ ਆਏ ਫੜੇ ਨਹੀਂ ਗਏ, ਤੁਹਾਡਾ ਤਾਂ ਹੁਣ ਹੋਰ ਵੀ ਚੱਕਰ ਜਿਹੜਾ ਪੈ ਸਕਦਾ, ਕਿਉਂਕਿ ਤੁਹਾਡੇ ਕੋਲ ਪ੍ਰੂਫ ਹੀ ਨਹੀਂ ਹੈਗਾ।
ਵੀ ਫੜਿਆ ਨਹੀਂ ਕਿਸੇ ਨੇ ਅੱਗੇ।
ਹੁਣ ਪ੍ਰੂਫ ਕਿੱਦਾਂ ਦਵੋਗੇ? ਤੁਹਾਡੀ ਆ ਕੇ ਕੋਈ ਕ੍ਰੈਡਿਟ ਕਾਰਡ ਦੀ ਟ੍ਰਾਂਜੈਕਸ਼ਨ, ਤੁਸੀਂ ਆ ਕੇ ਕੋਈ ਲਾਇਸੈਂਸ ਲਿਆ ਸੀਗਾ, ਕੋਈ ਸਟੇਟ ਆਈਡੀ ਸੀਗੀ।
ਹਾਂ,
ਜੇ ਤਾਂ ਤੁਸੀਂ ਆਹ ਸੋਚ ਰਹੇ ਆ ਕਿ ਦੋਸਤ ਮਿੱਤਰ ਦਾ ਐਫੀਡੇਵਿਟ ਹੋ ਜਾਣਾ ਜਾਂ ਉਹ ਚੱਲ ਪੈਣਾ, ਉਹ ਨਹੀਂ ਚੱਲਣਾ। ਤੁਸੀਂ ਕਿੱਦਾਂ ਪ੍ਰੂਵ ਕਰੋਗੇ ਕਿ ਤੁਹਾਨੂੰ 2 ਸਾਲ ਤੋਂ ਵੱਧ ਹੋ ਗਿਆ? ਹੁਣ ਬੰਦੇ ਨੂੰ ਭਾਵੇਂ 5 ਸਾਲ ਵੀ ਹੋ ਗਏ, ਉਹ ਕਿੱਦਾਂ ਪ੍ਰੂਵ ਕਰੂਗਾ ਕਿ ਉਹਨੂੰ ਇੰਨਾ ਟਾਈਮ ਹੋ ਗਿਆ, ਹੈ ਨਾ?
ਦੋਸਤ ਮਿੱਤਰ ਨੂੰ ਤੇ ਇਹਨਾਂ ਨੇ ਏਲੀਅਨ ਸਮਗਲਿੰਗ 'ਚ ਚੱਕ ਲੈਣਾ, ਹਿਊਮਨ ਟ੍ਰੈਫਿਕਿੰਗ 'ਚ। ਤੂੰ ਭਾਈ ਕਿੱਦਾਂ ਬੰਦੇ ਨੂੰ ਚੱਕ ਲਿਆਂਦਾ? ਇਹ ਤਾਂ ਹੋਰ ਵੀ ਤੱਤੇ ਫਿਰਦੇ ਆ।
ਜੀ। ਸੋ 2 ਸਾਲ ਵਾਲਾ ਜਿਹੜਾ ਸੇਫ ਐਂਟਰੀ ਵਾਲੇ ਆ, ਉਹਨੂੰ ਸਭ ਤੋਂ ਜ਼ਿਆਦਾ ਜਿਹੜੀ ਪ੍ਰੋਬਲਮ ਹੋਣੀ ਆ।
ਹੂੰ
ਤੇ ਹੁਣ ਜਿਹਨਾਂ ਨੇ ਅਸਾਈਲਮ ਨਹੀਂ ਲਾਇਆ, ਉਹ ਜਿਹਨਾਂ ਨੇ ਅਸਾਈਲਮ ਨਹੀਂ ਲਾਇਆ ਸਾਲ ਦੇ ਅੰਦਰ, ਉਹਨਾਂ ਦੀ ਜਿਹੜੀ ਪਹਿਲ ਆਬਵੀਅਸਲੀ ਜਿਹੜੀ ਹੈਗੀ ਆ।
ਠੀਕ ਹੈ।
ਠੀਕ ਹੈ। ਤੇ ਇੱਕ ਚੀਜ਼ ਇਹ ਕੀ ਕਹਿ ਰਹੇ ਆ ਕਿ ਜਿਹੜੇ ਭਾਵੇਂ ਉਹਨਾਂ ਨੇ ਵਕੀਲ ਜਿਹੜਾ ਹਾਇਰ ਵੀ ਕਰ ਲਿਆ, ਜਿੱਦਾਂ ਹੁਣ ਮੇਰੇ ਖੁਦ ਦੇ ਕਲਾਇੰਟ ਇਹਦੇ ਵਿੱਚ ਆ ਜਾਂਦੇ ਆ ਕਿ ਮੰਨ ਲਓ ਕਿਸੇ ਨੇ 2024 ਚ ਮੈਨੂੰ ਹਾਇਰ ਕੀਤਾ ਹੈਗਾ, ਉਹਨੂੰ ਪ੍ਰੋਸੀਡਿੰਗਸ ਚ ਪਾਤਾ, ਜਿਹੜੀ ਸੈਕਸ਼ਨ 240 ਪ੍ਰੋਸੀਡਿੰਗ ਹੈ, ਜਿਹਦਾ ਆਪਣੇ ਕੇਸ ਕੂਸ ਜਿਹੜੇ ਲੱਗਦੇ ਆ।
ਹਾਂਜੀ। ਹੂੰ ਹੂੰ
ਹੁਣ ਇਹ ਵਾਲੀ ਜਿਹੜੀ ਕੈਟਾਗਰੀ ਵਾਲੇ ਲੋਕ ਆ, ਜ਼ਿਆਦਾ Punjabi ਆਪਣੇ ਜਾਂ ਜ਼ਿਆਦਾ ਸਾਡੇ ਵਿਊਅਰਸ ਜਾਂ ਲਿਸਨਰਸ ਜਿਹੜੇ ਹੈਗੇ ਆ, ਉਹ ਇਹ ਕੈਟਾਗਰੀ ਚ ਆਉਂਦੇ ਆ ਕਿ ਉਹ 2 ਸਾਲ ਤੋਂ ਘੱਟ ਹੋਏ ਆ ਤੇ ਉਹਨਾਂ ਦੇ ਕੇਸ ਜਿਹੜੇ ਲੱਗੇ ਹੋਏ ਆ ਕੋਰਟ ਸਿਸਟਮ ਦੇ ਵਿੱਚ, ਨਵਾਂ ਨਵਾਂ ਉਹਨਾਂ ਦਾ ਵਰਕ ਪਰਮਿਟ ਆਇਆ ਜਾਂ ਕੁਝ ਵੀ ਆਇਆ।
ਹਾਂਜੀ।
ਇਹ ਜਿਹੜਾ ਮੈਮੋ ਹੈਗਾ, ਇਹ ਕੀ ਕਹਿੰਦਾ ਕਿ ਉਹ ਵਾਲੇ ਲੋਕੀ ਵੀ ਭਾਵੇਂ ਪ੍ਰੋਸੀਡਿੰਗਸ ਦੇ ਵਿੱਚ ਪਾਤੇ ਆ, ਜਿਹੜੇ ਆਹ ਵਾਲੇ ਲੋਕਾਂ ਦੀ ਗੱਲ ਹੋ ਰਹੀ ਹੈ, ਭਾਵੇਂ ਉਹ ਕੋਰਟ ਮੂਹਰੇ ਆ ਗਏ ਆ, ਭਾਵੇਂ ਉਹਨਾਂ ਦੀ ਮਾਸਟਰ ਹੀਅਰਿੰਗ ਆ ਗਈ ਆ, ਇੰਡੀਵਿਜੂਅਲ ਹੀਅਰਿੰਗ ਸੈੱਟ ਹੋ ਗਈ ਆ, ਪਰ ਜੇ ਤੁਹਾਨੂੰ ਲੱਗਦਾ ਕਿ ਬਾਈਡਨ ਸਰਕਾਰ ਨੇ ਗਲਤੀ ਕਰਤੀ ਆ ਤੇ ਇਹਨਾਂ ਨੂੰ ਸਿੱਧੇ ਛੱਡਤਾ, ਇਹਨਾਂ ਨੂੰ ਐਕਸਪੀਡਾਈਟਡ ਰਿਮੂਵਲ ਚ ਪਾਣਾ ਚਾਹੀਦਾ ਸੀਗਾ, ਠੀਕ ਆ, ਤੇ ਤੁਸੀਂ ਉਹਨਾਂ ਦੇ ਲਈ ਮੋਸ਼ਨ ਟੂ ਜਿਹੜੀ ਡਿਸਮਿਸ ਜਾਂ ਮੋਸ਼ਨ ਟੂ ਟਰਮੀਨੇਟ ਪੀਡੀ ਜਿਹਨੂੰ ਕਹਿੰਦੇ ਆ, ਉਹ ਕਰਾ ਕੇ ਇਹਨਾਂ ਨੂੰ ਕੋਰਟ ਸਿਸਟਮ ਚੋਂ ਕੱਢ ਕੇ ਫਿਰ ਤੁਸੀਂ ਇਹਨਾਂ ਨੂੰ ਐਕਸਪੀਡਾਈਟਡ ਰਿਮੂਵਲ ਦੇ ਵਿੱਚ ਪਾਓ, ਠੀਕ ਆ। ਸੋ ਇਹ ਜਿਹੜੀ ਇੱਕ ਕਾਫੀ ਵੱਡੀ ਚੇਂਜ ਆ। ਇੱਕ ਸਾਡੇ ਕੋਲ ਇੱਕ ਬੜਾ ਸਵਾਲ ਜਿਹੜਾ ਆਂਦਾ ਸਪੈਸ਼ਲ ਇਮੀਗ੍ਰੈਂਟ ਜੁਵੈਨਾਈਲ ਦਾ, ਜਿਨ੍ਹਾਂ ਦੇ ਗਾਰਡੀਅਨਸ਼ਿਪ ਦੇ ਕੇਸ ਜਿਹੜੇ ਲੱਗੇ ਸੀਗੇ। ਇਹ ਗੱਲ ਤੁਹਾਨੂੰ ਦੱਸਣੀ ਨਹੀਂ ਕਿਸੇ ਨੇ, ਠੀਕ ਆ।
ਹਾਂਜੀ। ਹੂੰ ਹੂੰ
ਗਾਰਡੀਅਨ ਗੁਡੀਅਨਸ਼ਿਪ ਦਾ ਰੌਲਾ ਬੜਾ ਜਿਹੜਾ ਹੈਗਾ। ਹੁਣ ਗਾਰਡੀਅਨਸ਼ਿਪ ਵਾਲੇ ਕੇਸ ਕੀ ਹੈਗੇ ਆ? ਜਿਹੜੇ ਲੋਕਾਂ ਦੀ ਗਾਰਡੀਅਨਸ਼ਿਪ 360 ਅਪਰੂਵ ਹੋ ਗਿਆ, ਤਾਂ ਧਿਆਨ ਨਾਲ ਸੁਣਿਓ ਗੱਲਬਾਤ, ਬਾਅਦ ਚ ਬੜੀਆਂ ਵੀਡੀਓ ਬਣਦੀਆਂ ਵਾ ਆਪਣੇ ਸ਼ੋਅ ਤੋਂ, ਪਰ ਪਹਿਲ ਤੁਹਾਨੂੰ ਇੱਥੇ ਦੱਸਤੀ ਆ। ਜਿਹਨਾਂ ਦੀ ਸਪੈਸ਼ਲ ਇਮੀਗ੍ਰੈਂਟ ਜੁਵੈਨਾਈਲ ਦੀ 360 ਅਪਰੂਵਲ ਹੋ ਗਿਆ, ਉਹ ਇਟਸੈਲਫ ਇੱਕ ਸਟੈਚੂਟਰੀ ਪੈਰੋਲ ਹੈਗਾ ਵਾ। ਮਤਲਬ ਸਟੈਚੂਟਰੀ ਦਾ ਮਤਲਬ ਕੀ ਹੈਗਾ? ਕਾਨੂੰਨੀ ਤੌਰ ਤੇ ਪੈਰੋਲ ਕੀ ਹੈਗਾ ਕਿ ਤੁਹਾਨੂੰ ਰਹਿਣ ਦੀ ਜਿਹੜੀ ਇਜਾਜ਼ਤ ਜਿਹੜੀ ਹੈਗੀ ਆ, ਇਸ ਚੀਜ਼ ਦੇ ਵਿੱਚ ਨਹੀਂ ਕਿਸੇ ਨੇ ਤੁਹਾਨੂੰ ਕਲੀਅਰ ਕੀਤਾ ਹੋਣਾ ਕਿ ਗਾਰਡੀਅਨਸ਼ਿਪ ਜਿਹਦੀ ਗ੍ਰਾਂਟ ਹੋ ਗਈ ਆ, ਉਹ ਬੰਦਾ ਇੱਥੇ ਰਹਿ ਸਕਦਾ ਕਿ ਨਹੀਂ ਰਹਿ ਸਕਦਾ।
ਪਰੋਲ ਮਿਲੀ ਆ, ਠੀਕ ਹੈ।
ਮੇਰੀ ਹੁਣ ਹਰੇਕ ਚੀਜ਼ ਤੇ ਸ਼ਾਰਟ ਫਾਰਮ ਵੀਡੀਓ ਪਾਉਣ ਦੀ ਆਦਤ ਨਹੀਂ ਹੈਗੀ, ਕਿਉਂਕਿ ਮੈਨੂੰ ਕੋਈ ਸਨਸਨੀ ਜਾਂ ਵਾਇਰਲ ਵੂਇਰਲ ਕਰਕੇ ਕੋਈ ਫਾਇਦਾ ਨਹੀਂ ਕਿ ਕਿੰਨੇ ਵਿਊ ਪਏ ਆ ਜਾਂ ਕਿੱਦਾਂ ਵਾ। ਆਪਣਾ ਕੰਮ ਵਧੀਆ ਚੱਲਦਾ ਤੁਹਾਡੀ ਸਪੋਰਟ ਨਾਲ, ਤੁਹਾਡੀ ਦੁਆ ਨਾਲ। ਪਰ ਇਹ ਸੀਗਾ ਕਿ ਹਰੇਕ ਬੰਦੇ ਨੂੰ ਡਰਾਵਾ ਜਿਹੜਾ ਪਾਣਾ ਸਹੀ ਨਹੀਂ ਹੈਗਾ। 360 ਵਾਲੇ ਜਿਹੜੇ ਸੀਗੇ ਜੁਵੈਨਾਈਲ ਗਾਰਡੀਅਨ ਵਾਲੇ, ਜਿਨ੍ਹਾਂ ਦਾ 360 ਅਪਰੂਵ ਹੋ ਗਿਆ, ਉਹ ਇਟਸੈਲਫ ਇੱਕ ਸਟੈਚੂਟਰੀ ਪਰੋਲ ਹੈਗਾ। ਤੁਹਾਨੂੰ 360 ਦਾ ਅਪਰੂਵਲ ਜਿਹੜਾ ਆਪਣੇ ਕੋਲ ਰੱਖਣਾ ਪੈਣਾ ਵਾ। ਜਿਹਨਾਂ ਦਾ 360 ਪੈਂਡਿੰਗ ਆ, ਗਾਰਡੀਅਨਸ਼ਿਪ ਦੇ ਕੇਸ ਜਿਹਨਾਂ ਦੇ ਪੈਂਡਿੰਗ ਆ, ਉਹ ਵੀ ਜਿਹੜਾ ਆਪਣਾ ਸੀਗਾ ਗਾਰਡੀਅਨਸ਼ਿਪ ਦੀ ਪ੍ਰੂਫ ਫਾਈਲ ਜਿਹੜਾ ਹੋਇਆ, ਉਹ ਆਪਣੀ ਜੇਬ 'ਚ ਰੱਖਣ ਹਰ ਵੇਲੇ, ਠੀਕ ਆ, ਆਪਣੇ ਫੋਨ 'ਚ ਉਹਦੀ ਕਾਪੀ ਰੱਖਣ, ਕਿਉਂਕਿ ਸਿਸਟਮ 'ਚ ਕਈ ਵਾਰੀ ਨਹੀਂ ਸ਼ੋ ਹੁੰਦਾ। ਤੇ ਤੁਹਾਨੂੰ ਜੇ ਤੁਸੀਂ ਉਹਨੂੰ ਦਿਖਾਓਗੇ ਕਿ ਮੈਨੂੰ 2 ਸਾਲ ਤੋਂ ਘੱਟ ਹੋਏ ਸੀਗੇ, ਪਰ ਮੇਰੀ ਜਿਹੜਾ ਜੁਵੈਨਾਈਲ ਵਾਲੀ ਪਟੀਸ਼ਨ ਅਪਰੂਵ ਹੋ ਗਈ ਆ, ਤੇ ਉਹ ਤੁਹਾਨੂੰ ਜਿਹੜਾ ਸੀਗਾ ਐਕਸਪੀਡਾਈਟਡ ਰਿਮੂਵਲ ਦੇ ਵਿੱਚ ਨਹੀਂ ਹੀ ਪਾਊਗੇ, ਠੀਕ ਆ।
ਠੀਕ ਹੈ। ਆਓ, ਠੀਕ ਹੈ।
ਇਹ ਚੀਜ਼ ਦਾ ਧਿਆਨ ਰੱਖਿਓ, ਠੀਕ ਆ।
ਧਿਆਨ 360 ਅਪਰੂਵਡ ਜਾਂ ਅਪਲਾਈਡ ਕੋਲ ਰੱਖਣਾ ਜੀ।
ਸੋ ਹੁਣ ਮੈਨੂੰ ਦੱਸੋ
ਹੂੰ
ਕਿ ਇਹ ਗੱਲਾਂ ਤੁਹਾਨੂੰ ਕੌਣ ਦੱਸਦਾ ਵਾ, ਠੀਕ ਆ।
ਹੂੰ
ਹੁਣ ਮੈਨੂੰ ਦੱਸੋ ਕਿ ਭਾਵੇਂ ਜਿਹੜਾ ਗਾਰਡੀਅਨਸ਼ਿਪ ਹਰ ਲੋਕੀ ਕਰਦੇ ਆ, ਇੰਨੀ ਬਰੀਕੀ ਦੇ ਵਿੱਚ, ਇੰਨੀ ਡਿਟੇਲ ਦੇ ਵਿੱਚ ਪਿਨ ਪੁਆਇੰਟ ਕਰਕੇ ਕਿ ਕਿਹੜੀ ਚੀਜ਼ ਹੋ ਸਕਦੀ ਆ, ਕਿਹੜੀ ਚੀਜ਼ ਨਹੀਂ ਹੋ ਸਕਦੀ ਆ, ਕੌਣ ਦੱਸਦਾ ਹੈਗਾ ਤੁਹਾਨੂੰ, ਠੀਕ ਆ।
ਹੂੰ
ਜਿਹੜੇ ਮਜ਼ਾਕ ਕਰਦੇ ਸੀਗੇ, ਜੋਕਰ ਜਿਹੜੇ ਬਣਦੇ ਸੀਗੇ ਇਹ ਕਮੈਂਟਾਂ ਦੇ ਵਿੱਚ, ਦੱਸੋ ਮੈਨੂੰ ਆ ਕੇ ਕਿ ਕਿੱਥੇ ਕਮਿਊਨਿਟੀ ਦਾ ਫਾਇਦਾ ਜਿਹੜਾ ਨਹੀਂ ਹੁੰਦਾ, ਠੀਕ ਆ। ਤੇ ਸਵਾਲ ਤਾਂ ਮੈਂ ਵੀ ਬੜੇ ਪੁੱਛ ਸਕਦਾ ਕਿ ਦੱਸੋ RKK ਵਾਪਸ ਲੈਣ ਵਾਲੇ ਕਿਹੜੇ ਬੰਦੇ ਸੀਗੇ।
ਨਹੀਂ, ਬਿਲਕੁਲ ਬਹੁਤ ਫਾਇਦਾ ਹੁੰਦਾ ਜੀ, ਬਿਲਕੁਲ।
ਤੇ ਇਹ ਚੀਜ਼ ਹੈਗੀ ਆ। ਹੁਣ ਫਰਕ ਸਿਰਫ ਇਹ ਪੈ ਜਾਂਦਾ ਕਿ ਆਪਾਂ ਸਿੱਧੀ ਗੱਲ ਕਰ ਦਈਦੀ ਆ, ਠੀਕ ਆ। ਕਈਆਂ ਨੂੰ ਸਾਡੀ ਟੋਨ ਨਹੀਂ ਪਸੰਦ ਆਉਂਦੀ, ਕਈਆਂ ਨੂੰ ਸਾਡਾ ਐਟੀਟਿਊਡ ਨਹੀਂ ਪਸੰਦ ਆਉਂਦਾ, ਜੋ ਵੀ ਆ। ਮੈਂ ਪਰ ਕੀ ਤੁਹਾਨੂੰ ਪਸੰਦ ਕਰਾ ਕੇ ਲੈਣਾ ਹੈਗਾ, ਠੀਕ ਆ। ਮੈਂ ਆਪਣਾ ਕਰਮ ਕਰਨਾ, ਉਹਦੇ ਵਿੱਚ ਲੋਕਾਂ ਦਾ ਫਾਇਦਾ ਜਿਹਨੇ ਲੈਣਾ, ਜਿਹਨੇ ਲੈਣਾ।
ਟਰੁੱਥਫੁਲ ਇਨਫੋਰਮੇਸ਼ਨ, ਸੱਚੀ ਜਿਹੜੀ ਜਾਣਕਾਰੀ ਦੇਣੀ ਆਪਾਂ।
ਤੇ ਹੁਣ ਤੇ ਮੈਂ ਕਿਹਾ ਮੈਂ ਉਹ ਸਫਾਈਆਂ ਸਫੂਈਆਂ ਦੇਣ ਵਾਲਾ, ਪੋਲੀਟੀਕਲੀ ਕਰੈਕਟਨੈਸ ਨਾਲ ਆਓ ਜੀ ਜਾਓ ਜੀ, ਉਹ ਵਾਲਾ ਕੰਮ ਨਹੀਂ।
<laughs>
ਸਿੱਧੇ ਹੈਗਾ ਕਿ ਜਿਹੜੇ ਆਪਣੀ ਜੌਬ ਆ, ਬਿਨਾਂ ਉੱਤੇ ਲੂਣ ਮਿਰਚ ਮਸਾਲਾ ਰਹੇ ਤੁਹਾਡੇ ਮੂਹਰੇ ਰੱਖਤੀ ਕਿ ਭਾਈ ਆਹ ਚੀਜ਼ ਸੀਗੀ, ਗਾਰਡੀਅਨਸ਼ਿਪ ਜਿਹਦਾ ਗ੍ਰਾਂਟ ਹੋ ਗਿਆ, ਉਹ ਨਹੀਂ ਵਾਪਸ ਭੇਜਿਆ ਜਾ ਸਕਦਾ, ਠੀਕ ਹੈ।
ਜੀ, ਮੁੱਕਦੀ ਗੱਲ।
ਤੇ ਇਹ ਚੀਜ਼ਾਂ ਤੁਹਾਡੇ ਸਾਹਮਣੇ, ਤੁਸੀਂ ਬਣੇ ਰਹੋ ਆਪਣੇ ਨਾਲ। Punjabi Radio USA ਜਿੰਦਾਬਾਦ, ਨੰਬਰ 1 ਚੈਨਲ ਆ।
Thank you.